ਪੁੱਤ ਮਰੇ ਨੀ ਭੁੱਲਦੀਆਂ ਮਾਵਾਂ।
ਕਿ ਰਾਜਵੀਰ ਵੀਰਾ ਨਹੀਂ ਹੈਗੇ, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ, ਉਹ ਆਪਦੀ ਗਾਇਕੀ ਨਾਲ ਵੀਰਾ ਹਮੇਸ਼ਾ ਜ਼ਿੰਦਾ ਰਹਿਣਗੇ।
ਹਾਂਜੀ।
ਮੈਂ ਸਕਾਈ ਡਾਈਵਿੰਗ ਕਰਨ ਗਈ ਸੀ। ਅ, ਮੇਰਾ ਐਕਸਪੀਰੀਅੰਸ I think Rajveer ਜੀ ਨਾਲ one of the best experiences ਰਿਹਾ। I think he was the most respectful person that I worked with and uh, ਬਹੁਤ ਹੀ ਕੰਫਰਟੇਬਲ ਐਨਵਾਇਰਮੈਂਟ।
ਤਾਂ ਉਹ ਇੰਨਾ ਪੇਨਫੁੱਲ ਗਾਣਾ ਹੈ ਨਾ ਕਿ ਮੈਂ ਜਦੋਂ ਮੈਨੂੰ ਕੱਲ ਭਾਈ ਨੇ, ਰਕੇਸ਼ ਭਾਈ ਨੇ ਗਾਣਾ ਸੁਣਾਇਆ, ਤੇ ਮੈਂ ਭਾਈ ਨੂੰ ਕਹਿਣ ਲੱਗ ਗਿਆ, ਮੈਂ ਕਿਹਾ ਭਾਜੀ ਵੀ ਜਿਵੇਂ ਐ ਨਹੀਂ ਹੁੰਦਾ ਵੀ ਮੂੰਹੋਂ ਕੋਈ ਬੋਲ ਹੀ ਜਾਂਦਾ ਹੋਵੇ ਵੀ ਐ ਹੋਣਾ।
ਕਈ ਵਾਰ ਨਾ ਅਸੀਂ ਕਿਸੇ ਕਲਾਕਾਰ ਨੂੰ ਜਾਂ ਕਿਸੇ ਇਨਸਾਨ ਨੂੰ ਪਛਾਣਨ ਦੇ ਵਿੱਚ ਦੇਰੀ ਕਰ ਦਿੰਦੇ ਹਾਂ ਤੇ ਜਦ ਤੱਕ ਸ਼ਾਇਦ ਕਿਤੇ ਨਾ ਕਿਤੇ ਸਾਡੇ ਕੋਲ ਟੁੱਟ ਜਾਂਦਾ ਹੈ ਜਾਂ ਫਿਰ ਦੂਰ ਚਲਾ ਗਿਆ ਹੁੰਦਾ ਹੈ, ਹੈ ਨਾ? ਇਹ ਚੀਜ਼ ਅਸੀਂ ਕਿਉਂ ਇੱਦਾਂ ਕਰਦੇ ਹਾਂ? ਮਤਲਬ ਇਹਦਾ ਪੁਆਇੰਟ ਆਫ View ਮੈਂ ਜਾਨਣਾ ਚਾਹੁੰਦੀ ਹਾਂ।
ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਗਲਾਈਡਿੰਗ ਕਰਨੀ ਹੈ, ਕਹਿੰਦੇ ਟ੍ਰੇਨਿੰਗ ਲੈਣੀ ਪੈਣੀ ਹੈ। ਮੈਂ ਕਿਹਾ ਟ੍ਰੇਨਿੰਗ? ਕਹਿੰਦੇ ਨਹੀਂ ਤਾਂ ਫਿਰ ਮੇਰੇ ਨਾਲ ਕਰਨੀ ਪਏਗੀ। ਮੇਰੇ I think ਉਦੋਂ ਤੱਕ ਉਹਨਾਂ ਕੋਲ ਟੂ ਸੀਟਰ ਨਹੀਂ ਸੀਗਾ ਜਾਂ ਫਿਰ ਕੁਛ ਤਾਂ ਸੀਗਾ।
Okay.
ਮੈਨੂੰ ਯਾਦ ਹੈ ਕਿ ਉਹਨਾਂ ਨੇ ਕਿਹਾ ਕਿ ਉਹਦੀ ਟ੍ਰੇਨਿੰਗ ਕਰਨੀ ਪਏਗੀ ਐਂਡ ਉਹਨਾਂ ਨੇ ਇਹ ਵੀ ਦੱਸਿਆ ਕਿੱਥੇ ਜਾ ਕੇ ਕਰਨੀ ਹੈ।
ਓਕੇ।
ਸੋ ਉਹ ਰਿਸਰਚ, ਸੇਫਟੀ ਵਾਈਜ਼ ਹਰ ਚੀਜ਼ ਦਾ ਉਹਨਾਂ ਨੇ ਧਿਆਨ ਰੱਖਣਾ।
ਜਿਹੜਾ ਮੇਰਾ ਕਰੈਕਟਰ ਆ ਬੜਾ ਇੱਕ ਚੁਲਬੁਲਾ ਜਿਹਾ, ਬੜਾ ਡਿਫਰੈਂਟ ਜਿਹਾ, ਮੈਂ ਵੀ ਕਦੇ ਪਰਫਾਰਮ ਨਹੀਂ ਕੀਤਾ, ਮੰਮਾਜ਼ ਬੁਆਏ,
Mama's boy, yes yes, ਹੈ ਨਾ? ਲਾਈਕ ਮੰਮੀ ਏਦਾਂ
ਵੀ ਮੇਰੇ ਮੰਮੀ ਜੀ ਐ ਕਹਿੰਦੇ ਨੇ, ਮੇਰੇ ਮੰਮੀ ਜੀ ਐ ਕਹਿੰਦੇ ਨੇ। ਤਾਂ ਉਹ ਆਡੀਅੰਸ ਵੀ ਜਦ ਦੇਖੂਗੀ ਤਾਂ ਉਹਨਾਂ ਨੂੰ ਬੜਾ ਫਰੈਸ਼ ਫੀਲ ਹੋਊਗਾ ਕਿ ਹਾਂ ਕੁਝ ਅਲੱਗ ਹੋ ਸਕਦਾ ਕਿ ਕੋਈ ਮੇਕਰ ਫਿਲਮ ਦੇਖੇ ਤਾਂ ਉਹਨੂੰ ਲੱਗੇ ਕਿ ਅੱਛਾ ਯਾਰ ਵੀ ਇਦਾਂ ਵੀ ਧੀਰਜ ਨੂੰ ਪੇਸ਼ ਕੀਤਾ ਜਾ ਸਕਦਾ।
ਇਹ ਵੀ, ਹਾਂ
ਸਾਡੇ ਤਾਂ ਸੀਨ ਵੀ ਮੋਸਟਲੀ ਇਦਾਂ ਹੀ ਨੇ ਕਿ ਮੈਂ ਇਹਦਾ ਸਿਰ ਹੀ ਖਾ ਰਿਹਾ ਫਿਲਮ ਦੇ ਵਿੱਚ ਕਿ ਮੇਰੀ ਮੰਮੀ ਨੇ ਐ ਕਿਹਾ, ਮੇਰੀ ਮੰਮੀ ਨੇ ਤੇਰੇ ਲਈ ਆਹ ਕੁਝ ਬਣਾ ਕੇ ਲਿਆਂਦਾ, ਮੇਰੀ ਮੰਮੀ ਨੇ ਆਹ ਕੁਝ।
ਹਾਂ, ਅੱਛਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਦੇ ਉੱਤੇ ਸਵਾਗਤ ਕਰਦੀ ਹਾਂ। ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ ਯਮਲਾ, ਜਿਸ ਦੇ ਵਿੱਚ ਰਾਜਵੀਰ ਜਵੰਦਾ ਉਹਨਾਂ ਨੇ ਮੇਨ ਲੀਡ ਵਜੋਂ ਕੰਮ ਕੀਤਾ ਹੈ। ਬਟ ਇਹ ਬੜੀ ਨਿਰਾਸ਼ਾ ਭਰਾ ਲਾਈਕ ਫੇਸ ਨਾਲ ਕਹਿਣਾ ਪੈ ਰਿਹਾ ਆ ਕਿ ਉਹ ਸਾਡੇ ਵਿੱਚ ਨਹੀਂ ਹੈਗੇ, ਬਟ ਉਹਨਾਂ ਦੀ ਕਲਾ, ਜੋ ਉਹਨਾਂ ਦਾ ਕਿਰਦਾਰ ਸੀ, ਉਹਨਾਂ ਦੀ ਮਹਿਕ ਆ ਜਿਹੜੀ, ਉਹ ਮੈਨੂੰ ਲੱਗਦਾ ਰਹਿੰਦੀ ਦੁਨੀਆ ਤੱਕ ਰਵੇਗੀ ਤੇ ਉਹ ਇਸ ਤਰੀਕੇ ਨਾਲ ਖਿਲਾਰ ਕੇ ਗਏ ਨੇ। ਇਸ ਫਿਲਮ ਦੀ ਗੱਲ ਕਰਾਂ ਤੇ ਇਸ ਫਿਲਮ ਦੇ ਵਿੱਚ ਗੁਰਪ੍ਰੀਤ ਘੁੱਗੀ ਨੇ, ਧੀਰਜ ਹੁਣੀ ਨੇ, ਨਵਨੀਤ ਨੇ ਤੇ ਹੋਰ ਵੀ ਬਹੁਤ ਸੋਹਣੇ ਸੋਹਣੇ ਕਿਰਦਾਰ ਨੇ। ਬਟ ਅੱਜ ਸਾਡੇ ਵਿਹੜੇ ਦੇ ਵਿੱਚ ਆਏ ਨੇ ਨਵਨੀਤ ਤੇ ਧੀਰਜ ਵੀਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਫਿਲਮ ਨਾਲ ਜੁੜੀਆਂ ਗੱਲਾਂ ਬਹੁਤ ਸਾਰੀਆਂ ਕਰਨ ਵਾਲੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ ਸਪੋਕਸਮੈਨ ਤੇ।
ਸਤਿ ਸ਼੍ਰੀ ਅਕਾਲ।
ਐਂਡ ਜਿਵੇਂ ਮੈਂ ਕਿਹਾ ਕਿ ਅ, ਰਾਜਵੀਰ ਵੀਰ ਦੀ ਗੱਲ ਕੀਤੀ ਆ, ਭਾਵੇਂ ਉਹ ਸਾਡੇ ਵਿੱਚ ਨਹੀਂ ਹੈਗੇ, ਬਟ ਉਹਨਾਂ ਦੀ ਕਲਾ ਤੇ ਉਹਨਾਂ ਦਾ ਜਿਹੜਾ ਕਿਰਦਾਰ ਆ ਰਹਿੰਦੀ ਦੁਨੀਆ ਤੱਕ ਰਹੇਗਾ। ਅ, ਜਿਨ੍ਹਾਂ ਨੇ ਉਹਨਾਂ ਨਾਲ ਕੰਮ ਕੀਤਾ ਆ, ਮੈਨੂੰ ਲੱਗਦਾ ਤੁਹਾਨੂੰ ਵੀ ਤੇ ਉਹ ਜਿੱਥੇ ਵੀ ਬੈਠੇ ਹੋਣੇ ਉਹ ਵੀ ਮਾਣ ਮਹਿਸੂਸ ਕਰ ਰਹੇ ਹੋਣੇ ਆ ਕਿ ਉਹਨਾਂ ਦੇ ਬਿਹਾਫ ਤੇ ਜਿਹੜੀ ਇਹ ਟੀਮ ਹੈ ਇੰਨਾ ਸੋਹਣਾ ਕੰਮ ਕਰਦੀ ਪਈ ਆ। ਉਹ ਅੱਜ ਨਹੀਂ ਹੈਗੇ ਸਾਡੇ ਵਿੱਚ, ਬਟ ਉਹ ਹਮੇਸ਼ਾ ਰਹਿਣਗੇ, ਹੈ ਨਾ? ਸੋ ਮੈਂ ਇਹ ਜਾਣਨਾ ਚਾਹਾਂਗੀ ਕਿ yamla movie ਦੇ ਵਿੱਚ ਅ, ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਬਹੁਤ ਅਮੇਜ਼ਿੰਗ ਐਕਸਪੀਰੀਅੰਸ ਰਿਹਾ। ਤੇ ਤੁਸੀਂ ਜਿਵੇਂ ਗੱਲ ਕੀਤੀ ਕਿ ਰਾਜਵੀਰ ਵੀਰਾ ਨਹੀਂ ਹੈਗੇ, ਪਰ ਮੈਨੂੰ ਇਹ ਲੱਗਦਾ ਹੁੰਦਾ ਕਿ ਜਿਹੜੇ ਫਨਕਾਰ ਹੁੰਦੇ ਆ ਉਹ ਆਪਦੀ ਗਾਇਕੀ ਨਾਲ ਵੀਰਾ ਹਮੇਸ਼ਾ ਜ਼ਿੰਦਾ ਰਹਿਣਗੇ। ਫਿਲਮ ਉਹਨਾਂ ਦੀ ਇਹ ਆਖਰੀ ਫਿਲਮ ਤੇ ਬਹੁਤ ਅਮੇਜ਼ਿੰਗ ਐਕਸਪੀਰੀਅੰਸ ਸੀ ਉਹਨਾਂ ਨਾਲ ਕੰਮ ਕਰਨਾ, ਕਿਉਂਕਿ ਉਹਨਾਂ ਦੇ ਜਦੋਂ ਆਪਾਂ ਵੀਡੀਓਜ਼ ਵੀ ਦੇਖਦੇ ਆ, ਜਦੋਂ ਘੁੰਮਦੇ ਆ, ਕਿਉਂਕਿ ਮੈਨੂੰ ਵੀ ਬਹੁਤ ਸ਼ੌਂਕ ਆ ਘੁੰਮਣ ਦਾ, ਤਾਂ ਉਹ ਸਾਨੂੰ ਦੱਸ ਕੇ ਗਏ ਕਿ ਜ਼ਿੰਦਗੀ ਜਿਉਣੀ ਕਿਵੇਂ ਆ। ਤਾਂ ਹੁਣ ਇੱਕ ਰਿਸਪੌਂਸਿਬਿਲਟੀ ਵੀ ਫੀਲ ਹੁੰਦੀ ਆ ਕਿਉਂਕਿ ਉਹਨਾਂ ਦੀ ਫੈਮਿਲੀ ਨਾਲ ਜੁੜੀ ਹੋਈ ਆ। ਤਾਂ ਸਾਨੂੰ ਇਹ ਲੱਗਦਾ ਹੁੰਦਾ ਕਿ ਪ੍ਰਮੋਸ਼ਨ ਅਸੀਂ ਸਹੀ ਤਰੀਕੇ ਨਾਲ ਕਰ ਪਾਈਏ, ਫਿਲਮ ਨੂੰ ਸਹੀ ਤਰ੍ਹਾਂ ਡਿਲੀਵਰ ਕਰ ਪਾਈਏ, ਹਰ ਜਗ੍ਹਾ ਪਹੁੰਚ ਸਕੇ ਫਿਲਮ ਵੀ, ਸਾਡੀ ਰਿਸਪੌਂਸਿਬਿਲਟੀ ਐਜ਼ ਐਨ ਆਰਟਿਸਟ। ਔਰ ਸ਼ਾਇਦ ਜੇ ਮੈਂ ਇਸ ਫਿਲਮ ਦਾ ਹਿੱਸਾ ਨਾ ਵੀ ਹੁੰਦਾ ਤਾਂ ਮੈਨੂੰ ਲੱਗਦਾ ਕਿ ਫਿਰ ਵੀ ਮੇਰੀ ਇੱਕ ਰਿਸਪੌਂਸਿਬਿਲਟੀ ਬਣਦੀ ਹੈ ਇੱਕ ਫੈ- ਅ, ਫਿਲਮੀ ਫੈਮਿਲੀ ਕਰਕੇ ਕਿ ਅਸੀਂ ਹਾਂ ਉਹਨਾਂ ਉਹਨਾਂ ਦੀ ਫੈਮਿਲੀ ਦੇ ਨਾਲ ਖੜੀਏ, ਅ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਕਲਾ ਨੇ ਹੀ ਉਹਨਾਂ ਦੀ ਫੈਮਿਲੀ ਨੂੰ ਪੇ ਕਰਨਾ ਹੈ। ਤਾਂ ਅ, ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਅ, ਚੰਗੇ ਤਰੀਕੇ ਨਾਲ ਪ੍ਰਮੋਸ਼ਨ ਕਰ ਸਕੀਏ ਤੇ ਬਾਕੀ ਮੀਡੀਆ ਆਪਦੇ ਲੈਵਲ ਤੇ ਬਹੁਤ ਸੋਹਣਾ ਕੰਮ ਕਰ ਰਿਹਾ। ਮੈਂ ਕਈ ਵਾਰੀ ਪੋਸਟਾਂ ਦੇਖਦਾ ਹੁੰਨਾ, ਅ, ਲੋਕ ਬਹੁਤ ਮਤਲਬ ਆਪਦੇ ਲੈਵਲ ਤੇ ਚੀਜ਼ਾਂ ਸ਼ੇਅਰ ਕਰ ਰਹੇ ਆ।
ਸਾਰਿਆਂ ਨੂੰ ਆਪਣੀ ਫਿਲਮ ਲੱਗਦੀ ਪਈ ਹੈ ਇਹ।
ਸਾਰਿਆਂ ਨੂੰ ਇਹ ਆ ਕਿ ਅ, ਰਾਜਵੀਰ ਵੀਰੇ ਨੂੰ ਅਸੀਂ ਫਿਲਮ ਦੇ ਰਾਹੀਂ ਆਖਰੀ ਵਾਰੀ ਦੇਖਾਂਗੇ। ਔਰ ਮੈਂ ਅ, ਤੁਹਾਨੂੰ ਯਕੀਨ ਦਿਵਾਉਣਾ ਕਿ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਇਦਾਂ ਮਹਿਸੂਸ ਹੋਊਗਾ ਕਿ ਤੁਸੀਂ ਦੋ ਘੰਟੇ ਰਾਜਵੀਰ ਵੀਰੇ ਨਾਲ ਸਪੈਂਡ ਕੀਤੇ। ਅ, ਮੈਂ ਬਹੁਤ ਮਤਲਬ ਜਿਵੇਂ ਕਹਿ ਦਈਏ ਕਿ ਜਲ ਵੇਟ ਕਰ ਰਿਹਾ ਕਿ ਰਾਜਵੀਰ ਵੀਰੇ ਨੂੰ ਵੱਡੇ ਪਰਦੇ ਤੇ ਦੇਖੀਏ ਅਠਾਈ ਨਵੰਬਰ ਨੂੰ।
ਬਿਲਕੁਲ ਜੀ, ਬਿਲਕੁਲ, ਅਸੀਂ ਵੀ ਸਾਰੇ ਉਡੀਕ ਕਰਦੇ ਪਏ ਹਾਂ। ਨਵਨੀਤ, ਅਹ, ਇੱਕ ਤਾਂ ਹੁੰਦਾ ਅਸੀਂ ਨਾ ਨਾਰਮਲ ਕਿਸੇ ਨੂੰ ਮਿਲੇ ਹੁੰਦੇ ਆ ਜਾਂ ਉਹਨਾਂ ਨਾਲ ਲਾਈਕ ਇੱਕ ਅੱਧਾ ਪ੍ਰੋਜੈਕਟ ਕੀਤਾ ਹੁੰਦਾ, ਠੀਕ ਹੈ, ਜਾਂ ਛੋਟਾ ਮੋਟਾ ਕਹਿ ਸਕਦੇ ਨਾ, ਥੋੜੇ ਟਾਈਮ ਲਈ ਕੰਮ ਕੀਤਾ, ਬਟ ਜਿਹੜਾ ਤੁਹਾਡਾ ਕੋ ਆਰਟਿਸਟ ਹੁੰਦਾ ਨਾ, ਉਹਦੇ ਨਾਲ ਲਾਈਕ ਤੁਹਾਡਾ ਬੈਸਟ ਫਰੈਂਡ ਵਾਲਾ ਰਿਸ਼ਤਾ ਬਣ ਜਾਂਦਾ ਹੈ, ਹੈ ਨਾ? ਤੇ ਤੁਸੀਂ ਉਹ ਅਹ, ਕਈ ਵਾਰ ਸ਼ੇਅਰ ਵੀ ਕੀਤਾ, ਲਾਈਕ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਆਪਾਂ ਸੁਣਿਆ ਹੈ ਨਾ ਵੀ ਜਿਵੇਂ ਉਹ ਲਾਈਕ ਆ ਜਾਂਦੇ ਸੀਗੇ ਵੀ ਹੁਣ ਆਪਾਂ ਵੀਡੀਓ ਬਣਾਉਂਦੇ ਆ, ਹੈ ਨਾ? ਸੋ ਮੈਨੂੰ ਉਹ ਚੀਜ਼ਾਂ ਸੁਣ ਕੇ ਨਾ ਲਾਈਕ ਚੰਗਾ ਲੱਗਦਾ ਆ, ਜਿਵੇਂ ਤੁਸੀਂ ਸ਼ੇਅਰ ਕਰਦੇ ਹੋ ਚੀਜ਼ਾਂ। ਤੇ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਅ, ਮੇਰਾ ਐਕਸਪੀਰੀਅੰਸ I think Rajveer ਜੀ ਨਾਲ one of the best experiences ਰਿਹਾ, because ਜਿੱਦਾਂ ਤੁਸੀਂ ਕਿਹਾ, ਉਹ ਇੰਨੇ ਹੀ ਫੈਮਿਲੀਅਰ ਜਿਹੇ ਸੀਗੇ ਅ, ਕਿ ਅ, ਰਲ ਮਿਲ ਕੇ ਸਾਰਿਆਂ ਨਾਲ ਰਹਿਣਾ ਐਂਡ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ, ਕਦੇ ਕਿਤੇ ਹੋ ਗਈ ਆਪਣੀ ਥੋੜੀ ਜਿਹੀ ਮਸਤੀ ਕਰ ਲਈ ਕਿ- ਅ, ਕਿਤੇ ਨਾ ਕਿਸੇ ਨਾਲ।
ਹੂੰ ਹੂੰ ਮਸਤੀ ਕਰ ਲਈ।
ਐਂਡ ਉਹਨਾਂ ਦਾ ਇਹ ਨਹੀਂ ਸੀਗਾ ਕਿ ਕੋਈ ਹੋਰ ਜਾ ਰਿਹਾ, ਕਿਸੇ ਨਾਲ ਗੱਲ ਨਹੀਂ ਕਰਨੀ, ਉਹਨੇ ਸਾਰਿਆਂ ਨਾਲ ਗੱਲ ਕਰਨੀ ਹੈ।
ਹੂੰ
ਐਂਡ I think ਕੁੜੀਆਂ ਲਈ ਬਹੁਤ ਇੰਪੋਰਟੈਂਟ ਹੁੰਦਾ ਹੈ ਕਿ ਤੁਸੀਂ ਬਹੁਤ ਕੰਫਰਟੇਬਲ ਹੋ ਸੈੱਟ ਤੇ, ਕਿਉਂਕਿ ਤੁਸੀਂ ਪੈਂਤੀ ਚਾਲੀ ਦਿਨ ਕੱਟਨੇ ਆ।
ਯੈਸ। ਹੂੰ
ਐਂਡ I think he was the most respectful person that I've worked with and uh, ਬਹੁਤ ਹੀ ਕੰਫਰਟੇਬਲ ਐਨਵਾਇਰਮੈਂਟ, ਬਹੁਤ ਫੈਮਿਲੀ ਵਰਗਾ, ਅਹ, ਜਿੱਥੇ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਹੀ ਬਿਠਾ ਕੇ ਰੋਟੀ ਵੀ ਖਾ ਲੈਣੀ, ਇਕੱਠੇ ਹੀ ਵੀਡੀਓ ਵੀ ਬਣਾ ਲੈਣੀ।
ਹੂੰ
ਅਹ, ਵਿੱਚ ਸਰ ਦੇ ਜਿਹੜੇ ਅਸੀਂ ਜਦੋਂ ਡਾਇਲੌਗਸ ਰਿਹਰਸ ਕਰਨੇ ਜਾਂ ਫਿਰ ਉਦੋਂ ਐਕਚੁਅਲੀ ਸਰ ਹੀ ਸਾ- ਸਾਰਿਆਂ ਤੋਂ ਪੁੱਛਦੇ ਹੁੰਦੇ ਸੀਗੇ ਕਿ ਕਿੱਦਾਂ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਕੈਰੈਕਟਰ ਨੂੰ ਤੁਸੀਂ ਸੂਟ ਕਰੇਗਾ।
ਹੂੰ
He would also come up and ask ਕਿ ਅਹ, ਇਹ ਚੀਜ਼ ਸੂਟ ਕਰ ਰਹੀ ਹੈ। ਸੋ ਕਾਫੀ ਡਿਸਕਸ ਕਰਨੀ ਹੈ ਚੀਜ਼ਾਂ।
ਇਨੀਸ਼ੀਏਟ ਮਤਲਬ ਕਿ ਆਪ ਪਰਸਨ ਹੈ ਨਾ।
ਹਾਂਜੀ, ਇਨੀਸ਼ੀਏਟ ਕਰਨਾ ਕਿ ਤੁਸੀਂ ਬਾਕੀ ਸਾਰਿਆਂ ਨੂੰ ਕੰਫਰਟੇਬਲ ਕਰ ਦਿੰਦੇ ਹੋ ਆਪਣੇ ਨਾਲ ਹੀ। ਐਂਡ I think ਉਹੋ ਜਿਹੇ ਸੀਗੇ ਰਾਜਵੀਰ ਜੀ।
ਹੂੰ
ਸੋ I think ਉਹਨਾਂ ਨਾਲ ਜਿੰਨਾ ਵੀ ਟਾਈਮ ਸਪੈਂਡ ਕੀਤਾ, ਉਹ ਵੀ ਬਹੁਤ ਹੀ ਚੰਗਾ ਸੀਗਾ।
ਬਹੁਤੇ ਆਰਟਿਸਟ ਹੁੰਦੇ ਆ ਨਾ ਕਿ ਉਹ ਆਪਣੀਆਂ ਆਪਣੀ ਫੈਮਿਲੀ ਨੂੰ ਨਾ ਆਪਣੇ ਕਲੋਜ਼ ਵਨਸ ਦੇ ਨਾਲ ਵੀ ਨਹੀਂ ਮਿਲਾਉਂਦੇ, ਬਟ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਸੈੱਟ ਤੇ ਵੀ ਤੁਸੀਂ ਜਾਂਦੇ ਸੀਗੇ ਨਾ, ਲਾਈਕ ਉਹ ਆਪਣੀ ਫੈਮਿਲੀ ਦੇ ਨਾਲ ਵੀ ਗੱਲਬਾਤ ਕਰਾਉਂਦੇ ਹੁੰਦੇ ਸੀ, ਹੈ ਨਾ?
ਅਹ, ਗੱਲਬਾਤ ਤਾਂ ਨਹੀਂ ਕਰਾਂ ਅਹ, ਮੈਂ ਕੀਤੀ ਪਹਿਲਾਂ ਕਦੇ ਉਹਨਾਂ ਨਾਲ, ਬਟ ਉਹਨਾਂ ਨੇ ਫੋਟੋ ਦਿਖਾਣੀ, ਉਹਨਾਂ ਦੀ ਬੇਟੀ ਉਦੋਂ ਕਾਫੀ ਛੋਟੀ ਹੁੰਦੀ ਸੀ, ਸੋ ਉਹਦੀ ਫੋਟੋ ਦਿਖਾਣੀ ਐਂਡ ਵਾਈਫ ਬਾਰੇ ਦੱਸਣਾ ਐਂਡ ਸੋ ਘਰ ਦੀ ਗੱਲ ਕਰਦੇ ਰਹਿੰਦੇ ਹੁੰਦੇ ਸੀਗੇ।
ਜੀ। ਓਕੇ। ਹੂੰ
ਲਾਈਕ you said ਕਿ ਕਈ ਹੁੰਦੇ ਨੇ ਆਰਟਿਸਟ ਜਿਨ੍ਹਾਂ ਨੇ ਕਦੇ ਵੀ ਆਪਣੇ ਘਰ ਬਾਰੇ ਦੇ ਗ- ਅਹ ਗੱਲ ਨਹੀਂ ਕਰਨੀ, ਪੇਰੈਂਟਸ ਨਹੀਂ ਦੱਸਦੇ, ਕਈ ਨਹੀਂ ਦੱਸਦੇ।
ਦੱਸਦੇ ਵੀ ਨਹੀਂ ਆ, ਹੈ ਨਾ? ਦੱਸਦੇ ਵੀ ਨਹੀਂ ਆ। ਹੂੰ
ਬਟ I think ਉਹਨਾਂ ਨੇ ਉਹ ਜਿੱਦਾਂ ਦੇ ਸੀਗੇ, ਉਹ ਉਦਾਂ ਦਾ ਹੀ ਰਹਿਣਾ ਪਸੰਦ ਕਰਦੇ ਸੀਗੇ। ਕੁਝ ਲੁਕਾਉਣਾ ਨਹੀਂ, ਕੁਝ ਇਦਾਂ ਨਹੀਂ ਕਿ ਨਹੀਂ ਮੈਂ ਸਟਾਰ ਆ ਜਾਂ ਮੈਂ ਐਡਾ ਵੱਡਾ ਸਿੰਗਰ ਆ, ਸੋ ਮੈਂ ਨਹੀਂ ਓਪਨਲੀ ਕਿਸੇ ਨੂੰ ਦੱਸੂਗਾ। I think ਉਹ ਬਹੁਤ ਕੰਫਰਟੇਬਲ ਸੀਗੇ ਜਿੱਦਾਂ ਦੇ ਉਹ ਸੀਗੇ ਐਂਡ ਉਹ ਆਪਣੇ ਆਪ ਨੂੰ ਉਦਾਂ ਹੀ ਪ੍ਰੈਜ਼ੈਂਟ ਕਰਦੇ ਸੀ ਐਂਡ ਫਿਲਮ 'ਚ ਵੀ ਉਹੀ ਦਿਖਦਾ ਹੈ।
ਹੂੰ
ਤੁਸੀਂ।
ਮੈਂ ਮੇਰਾ ਸਵਾਲ ਇੱਥੇ ਤੁਹਾਨੂੰ ਇਹ ਹੈ ਕਿ ਜਿਵੇਂ ਤੁਸੀਂ ਕਿ ਫਿਲਮ ਦੇ ਵਿੱਚ ਹੋਈ ਦੇਖੇਗਾ ਨਾ, ਜਿਵੇਂ ਉਹਨਾਂ ਦੇ ਕਿਰਦਾਰਾਂ ਦੀ ਗੱਲ ਕਰੀਏ, ਜਿਵੇਂ ਉਹ ਸਟੇਜ ਤੇ ਨਹੀਂ ਜਾਂਦੇ ਸੀਗੇ, ਜੋ ਉਹਨਾਂ ਨੇ ਪਹਿਰਾਵਾ ਪਾਇਆ ਹੁੰਦਾ ਸੀ, ਰਾਈਟ, ਉਹਨਾਂ ਨੇ ਪ੍ਰੋਪਰ ਰੈਡੀ ਹੋ ਕੇ ਜਾਣਾ ਵੀ ਪ੍ਰੋਪਰ ਮੈਂ ਗਾਣ ਚੱਲਿਆ, ਪਤਾ ਲੱਗਣਾ ਚਾਹੀਦਾ ਕਿ ਰਾਜਵੀਰ ਜਵੰਦਾ ਗਾਉਣ ਲਈ ਆਇਆ। ਜੇਕਰ ਉਹਨਾਂ ਨੇ ਕਿਤੇ ਘੁੰਮਣ ਵੀ ਜਾਣਾ ਤਾਂ ਵੀ ਉਹਨਾਂ ਨੇ ਪ੍ਰੋਪਰ ਡਰੈਸ ਅਪ ਹੋ ਕੇ ਜਾਣਾ ਆ ਕਿ ਮੈਂ ਘੁੰਮਣ ਜਾ ਰਿਹਾ ਹੈ ਨਾ। ਸੋ ਫਿਲਮ ਦੇ ਵਿੱਚ ਵੀ ਸਾਨੂੰ ਉੱਦਾਂ ਦਾ ਕਿਰਦਾਰ ਕਾਈਂਡ ਆਫ ਮੈਂ ਕਰਦਾ ਪਿਆ ਹੁਣ, ਮਤਲਬ ਕਿ ਇਹ ਕਲਾਕਾਰ ਆ ਗਿਆ ਆ, ਉਹ ਚੀਜ਼ ਸਾਨੂੰ ਦੇਖਣ ਨੂੰ ਮਿਲੇਗੀ, ਹੈ ਨਾ?
ਬਿਲਕੁਲ, ਇਹ ਕੈਰੈਕਟਰ ਸੀਗਾ ਬॉय ਨੈਕਸਟ ਡੋਰ ਜਿਹੜਾ ਉਹ ਪਲੇ ਕਰ ਰਹੇ ਨੇ। ਉਦਾਂ ਟ੍ਰੇਲਰ 'ਚ ਉਹਨਾਂ ਨੇ ਅ, ਉਹਨਾਂ ਖੋਲੀ ਨਹੀਂ ਹੈਗੀ ਗੱਲ ਕਿ ਕੀ ਹੈ, ਕਿ ਉਹ ਧੋਖੇ ਦੀ ਗੱਲ ਕਰਦੇ ਨੇ।
ਹੂੰ ਹਾਂਜੀ ਹਾਂਜੀ ਟਵਿਸਟ ਆਇਆ ਵਿੱਚ ਵੈਸੇ ਥੋੜਾ ਜਿਹਾ ਦਿਖਾਇਆ, ਹਾਂਜੀ
ਐਂਡ ਸੋ ਦ ਟਵਿਸਟ ਜਿਹੜਾ ਕਨਫਲਿਕਟ ਹੈਗਾ, ਉਹ ਟਵਿਸਟ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗੇਗਾ।
ਜੀ। ਹੂੰ
ਬਟ ਜਿਸ ਵੀ ਪਾਰਟ 'ਚ ਪ- ਅ, ਭਾਵੇਂ ਉਹ ਬॉय ਨੈਕਸਟ ਡੋਰ ਜਾਂ ਫਿਰ ਦੂਜੇ ਵੀ, ਉਹਨਾਂ ਨੇ ਉਹ ਵੀ ਬਹੁਤ ਚੰਗੀ ਤਰ੍ਹਾਂ ਕੈਰੀ ਕੀਤਾ। Even that contrast in character, ਉਹ ਵੀ ਉਹਨਾਂ ਨੇ ਬਹੁਤ ਵਧੀਆ ਕੈਰੀ ਕੀਤਾ। I think ਆਪਣੀ ਲੁੱਕ ਤੇ ਹਮੇਸ਼ਾ ਬਹੁਤ ਕੰਮ ਕਰਦੇ ਹੁੰਦੇ ਸੀਗੇ।
ਕੰਮ ਕਰਦੇ ਹਮੇਸ਼ਾ, ਹੈ ਨਾ?
ਐਜ਼ ਐਨ ਐਕਟਰ ਤੁਹਾਨੂੰ ਬਹੁਤ ਕੰਮ ਕਰਨਾ ਵੀ ਚਾਹੀਦਾ ਹੈ।
ਪੰਕਚੁਅਲ ਵੀ ਬਹੁਤ ਸੀਗੇ ਨਾ ਆਪਣੇ।
ਹਾਂਜੀ, ਡਿਸਪਲਿਨਡ ਸੀਗੇ ਅਹ ਹਰ ਚੀਜ਼ ਨੂੰ ਲੈ ਕੇ।
ਹੂੰ
I think ਆਪਣੇ ਸਾਰੇ ਕੰਮ ਉਹਨਾਂ ਨੇ ਅਹ, ਕਰਨੇ, be it rehearsals, be it ਬਹਿ ਕੇ ਸਾਰੀ ਡਿਸਕਸ਼ਨਸ ਕਰਨੀ ਆ। ਐਂਡ I think ਪੱਗ ਵੀ ਪਹਿਲਾਂ ਹੀ ਉਹਨਾਂ ਦੀ ਵੀ ਤਿਆਰ ਹੁੰਦੀ ਸੀ। ਐਦਾਂ ਨਹੀਂ ਹੋਇਆ ਕਦੇ ਵੀ ਕਿ ਤੁਸੀਂ ਸੈੱਟ ਤੇ ਪਹੁੰਚ ਗਏ ਜੀ, ਹਜੇ ਐਕਟਰ ਦੀ ਪੱਗ ਬੰਨਣ ਵਾਲਾ ਪਹੁੰਚਿਆ, ਉਹਨਾਂ ਨੇ ਆਪ ਹੀ ਬੰਨ੍ਹਨੀ ਹੁੰਦੀ ਸੀਗੀ।
ਪਹੁੰਚਿਆ।
ਐਂਡ I think
like ਆ ਗੱਲਾਂ ਸੁਣ ਕੇ ਨਾ ਚੰਗਾ ਲੱਗਦਾ ਵੀ ਕੋਈ ਮਤਲਬ ਕਿ ਮੈਨੂੰ ਲੱਗਦਾ ਚੰਗਾ ਇਨਸਾਨ ਉਹੀ ਹੁੰਦਾ ਜਿਹਦੇ ਜਾਣ ਤੋਂ ਬਾਅਦ ਵੀ ਗੱਲਾਂ ਕੀਤੀਆਂ ਜਾਣ, ਹੈ ਨਾ?
ਬਿਲਕੁਲ।
ਸੋ ਸਾਡੀ ਜਿਵੇਂ ਟੀਮ ਹੈ ਨਾ, ਉਹਨਾਂ ਦੇ ਪਿੰਡ ਗਈ ਸੀ, ਜਿਵੇਂ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹ ਕਹਿ ਰਹੇ ਸੀਗੇ ਕਿ ਉਹਨਾਂ ਦੇ ਫਾਦਰ ਸਾਹਿਬ ਵੀ ਬਹੁਤ ਚੰਗੇ ਸੀਗੇ ਤੇ ਉਹਨਾਂ ਨੇ ਨਾ ਮਤਲਬ ਕਿ ਸਾਡੇ ਵਿਆਹਾਂ ਤੇ ਪੱਗ ਬੰਨ੍ਹੀ ਸੀਗੀ ਸਪੈਸ਼ਲੀ, ਉਹਨਾਂ ਨੇ ਦੱਸਿਆ। ਤੇ ਕਹਿੰਦੇ ਵੀ ਰਾਜਵੀਰ ਵੀ ਝਿਜਕਦਾ ਨਹੀਂ ਸੀ ਪੱਗ ਬੰਨ੍ਹਣ ਨੂੰ, ਜਿਹਨੇ ਵੀ ਕਹਿਣਾ ਨਾ, ਲਾਈਕ ਕੋਈ ਵੀ ਹੋਵੇ ਭਾਵੇਂ, ਉਹਨੇ ਐ ਨਹੀਂ ਕਹਿਣਾ ਵੀ ਮੈਂ ਕਲਾਕਾਰ ਹਾਂ ਵੀ ਮੈਂ ਪੱਗ ਨਹੀਂ ਬੰਨ੍ਹਣੀ, ਉਹ ਪੱਗ ਬੰਨ੍ਹਦਾ ਹੁੰਦਾ ਸੀ। ਤੇ ਕਹਿੰਦੇ ਕਿ ਉਹ ਸਾਡਾ ਪਿੰਡ ਨਾ ਸੁੰਨਾ ਕਰ ਗਿਆ, ਲਾਈਕ ਆਸੇ ਪਾਸੇ ਵਾਲੇ ਲੋਕ ਜਿਵੇਂ, ਹੈ ਨਾ।
ਬਹੁਤ ਬਹੁਤ ਮੈਨੂੰ ਇਹ ਲੱਗਦਾ ਕਿ ਅਨਐਕਸਪੈਕਟਡ ਬਲੀਵ ਕਰਨਾ ਬਹੁਤ ਔਖਾ ਹੈ ਸਾਰਿਆਂ ਲਈ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਉਹਦੀ ਉਹਨਾਂ ਦੀ ਸਿੰਗਿੰਗ ਦੇ ਜਿਹੜੇ ਫੈਨ ਆ, ਜਾਂ ਉਹਨਾਂ ਦੇ ਜਦੋਂ ਟਰੈਵਲ ਵਲੌਗ ਬਣਾਉਂਦੇ ਸੀ ਉਹ ਲੋਕ ਬਹੁਤ ਦੇਖਦੇ ਸੀ। ਮਤਲਬ ਜਿੱਦਾਂ ਦੇ ਉਹ ਆਪਣੇ ਆਪ ਨੂੰ ਸਟੇਜ ਤੇ ਪੇਸ਼ ਕਰਦੇ ਸੀ, ਅਗਰ ਕਿਸੇ ਦੇ ਵਿਆਹ ਤੇ ਵੀ ਜਾਣਾ ਤਾਂ ਉਹ ਕਦੇ ਵੀ ਗੈਪ ਨਹੀਂ ਪਾਉਂਦੇ ਸੀ, ਫੈਮਿਲੀ ਨਾਲ ਨੱਚਣ ਲੱਗ ਜਾਣਾ, ਗਾਉਣ ਲੱਗ ਜਾਣਾ, ਤਾਂ ਉਹ ਐਂ ਲੱਗਦਾ ਹੁੰਦਾ ਸੀ ਕਿ ਉਹਨਾਂ ਦਾ ਹੀ ਕੋਈ ਮੁੰਡਾ ਹੈਗਾ ਜਿਹੜਾ ਸਟੇਜ ਤੇ ਗਾ ਰਿਹਾ। ਤਾਂ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਹੀ ਅਨਐਕਸਪੈਕਟਡ ਅਜੇ ਵੀ ਉਵੇਂ ਬਲੀਵ ਨਹੀਂ ਹੁੰਦਾ ਨਾ। ਆਪਾਂ ਕਈ ਵਾਰੀ ਐ ਹੁੰਦਾ ਨਾ ਕਿ ਆਰਟਿਸਟ ਤੁਹਾਨੂੰ ਕਿਤੇ ਨਾ ਕਿਤੇ ਦਿਖਦਾ ਰਹਿੰਦਾ, ਕੋਈ ਗਾਣਾ ਤੁਹਾਡੇ ਸਾਹਮਣੇ ਚੱਲ ਗਿਆ, ਕੋਈ ਗਾਣਾ ਕੰਨੀ ਪੈ ਗਿਆ, ਤਾਂ ਤੁਹਾਨੂੰ ਤੁਸੀਂ ਉਹ ਗਾਣੇ ਦੇ ਵਿੱਚ ਵਹਿ ਜਾਂਦੇ ਹੋ, ਹਨਾ। ਜਿਵੇਂ ਮੈਂ ਇੰਟਰਵਿਊ 'ਚ ਵੀ ਕਿਹਾ ਸੀ ਕਿ ਉਹਨਾਂ ਦੇ ਗਾਣੇ ਹਰ ਰੰਗ ਨੂੰ ਪੇਸ਼ ਕਰਦੇ ਸੀ ਕਿ ਜੇ ਤੁਸੀਂ ਇੰਸਟਾ ਤੇ ਜਾਂ ਕਿਤੇ ਕੋਈ ਫੋਟੋ ਪਾਉਣੀ ਆ, ਜੇ ਤੁਸੀਂ ਆਪਦੇ ਬ੍ਰਦਰ ਨਾਲ ਫੋਟੋ ਪਾਉਂਦੇ ਹੋ ਤਾਂ ਤੁਸੀਂ ਗਾਣਾ ਲਾ ਸਕਦੇ ਹੋ ਜੰਮੇ ਨਾਲ ਦੇ, ਜੇ ਤੁਸੀਂ ਆਪਦੇ ਪਾਰਟਨਰ ਨਾਲ ਫੋਟੋ ਪਾਉਣਾ ਚਾਹੁੰਦੇ ਹੋ ਤੁਸੀਂ ਕੰਗਣੀ ਲਾ ਸਕਦੇ ਹੋ, ਜੇ ਤੁਸੀਂ ਬਹਾਦਰੀ ਦਾ ਕੋਈ ਫੋਟੋ ਪਾਉਣਾ ਚਾਹੁੰਦੇ ਤੁਸੀਂ ਉਹਨਾਂ ਦਾ ਗਾਣਾ ਲਾ ਸਕਦੇ ਹੋ, ਤੁਸੀਂ ਦੁੱਖ ਵਿੱਚ ਵੀ ਉਹਨਾਂ ਦਾ ਗਾਣਾ ਲਾ ਸਕਦੇ ਹੋ ਕਿ ਜਿਵੇਂ ਜਾਂਦੇ ਹੋਏ ਵੀ ਨਾ ਉਹ ਸੈਡਨੈਸ ਕਿ ਉਹਨਾਂ ਦਾ ਜਿਹੜਾ ਬਾਬੂ ਸਿੰਘ ਮਾਨ ਜੀ ਦਾ ਗਾਣਾ ਗਾਇਆ ਸੀ ਮਿੱਟੀ ਨਾ ਫਰੋਲ ਜੋਗੀ, ਹਨਾ। ਤੇ ਫਿਲਮ ਦੇ ਵਿੱਚ ਨਾ ਮੈਨੂੰ ਇਹ ਲੱਗਦਾ ਹੁੰਦਾ ਫਿਲਮ ਆਪਦੀ ਡੈਸਟੀਨੇਸ਼ਨ ਆਪ ਤੈਅ ਕਰਦੀ ਆ। ਫਿਲਮ 'ਚ ਨਾ ਇੱਕ ਗਾਣਾ ਹੈਗਾ, ਉਹ ਰਿਲੀਜ਼ ਹੋਊਗਾ ਦੋ ਤਿੰਨ ਦਿਨਾਂ ਤੱਕ। ਉਹ ਕਮਰ ਭਾਜੀ ਨੇ ਉਹ ਗਾਣਾ ਪਹਿਲਾਂ ਰਾਜਵੀਰ ਵੀਰੇ ਨੇ ਗਾਉਣਾ ਸੀ ਤੇ ਉਹ ਹੁਣ ਕਮਰ ਭਾਜੀ ਨੇ ਗਾਇਆ, ਉਹਨਾਂ ਦੇ ਦੋਸਤ ਨੇ ਵੀ ਉਹ ਸਪੋਰਟ ਵੀ ਕਰ ਰਹੇ ਆ ਸਾਰੇ ਆਸੇ।
ਜੀ, ਜੀ ਜੀ ਜੀ
ਉਹ ਜਦੋਂ ਤੁਸੀਂ ਗਾਣਾ ਸੁਣੋਗੇ ਨਾ ਤਾਂ ਤੁਸੀਂ ਇਹ ਹੈਰਾਨ ਹੋਵੋਗੇ ਕਿ ਉਹ ਗਾਣਾ ਉਦੋਂ ਗਾਇਆ ਗਿਆ, ਉਹਦੀ ਡੰਮੀ ਉਦੋਂ ਤਿਆਰ ਕੀਤੀ ਗਈ, ਉਹ ਸ਼ੂਟ ਹੋਇਆ ਗਾਣਾ ਜਦੋਂ ਫਿਲਮ ਸ਼ੂਟ ਹੋ ਰਹੀ ਸੀ। ਤਾਂ ਉਹ ਇੰਨਾ ਪੇਨਫੁੱਲ ਗਾਣਾ ਹੈ ਨਾ ਕਿ ਮੈਂ ਜਦੋਂ ਮੈਨੂੰ ਕੱਲ ਭਾਈ ਨੇ, ਰਕੇਸ਼ ਭਾਈ ਨੇ ਗਾਣਾ ਸੁਣਾਇਆ ਤੇ ਮੈਂ ਭਾਈ ਨੂੰ ਕਹਿਣ ਲੱਗ ਗਿਆ, ਮੈਂ ਕਿਹਾ ਭਾਜੀ ਵੀ ਜਿਵੇਂ ਐ ਨਹੀਂ ਹੁੰਦਾ ਵੀ ਮੂੰਹੋਂ ਕੋਈ ਬੋਲ ਹੀ ਜਾਂਦਾ ਹੋਵੇ ਵੀ ਐ ਹੋਣਾ ਹਨਾ, ਵੀ ਉਹਨਾਂ ਨੇ ਇਸ ਚੀਜ਼ ਦੀ ਗੱਲ ਕੀਤੀ ਉਸ ਗਾਣੇ ਦੇ ਵਿੱਚ ਵੀ ਜਿਹੜੀ ਸਾਡੀ ਲਾਈਫ ਆ ਉਹ ਐਦਾਂ ਹੀ ਅਨਐਕਸਪੈਕਟਡ।
ਕੀਤੀ, ਹਾਂ
ਤੇ ਮੈਂ ਨਾ ਰਾਤ ਵੀ ਉਹ ਚੀਜ਼ ਸੋਚਦਾ ਰਿਹਾ ਵੀ ਸਾਡੇ ਦਿਮਾਗ 'ਚ ਨਹੀਂ ਹੁੰਦਾ ਵੀ ਅਸੀਂ ਕਦੇ ਸ਼ੂਟ ਟਾਈਮ ਇਹ ਸੋਚਿਆ ਹੋਵੇ ਕਿ ਅਸੀਂ ਫਿਲਮ ਇਦਾਂ ਰਿਲੀਜ਼ ਹੋਊਗੀ। ਜੂਨ ਦੇ ਵਿੱਚ ਫਿਲਮ ਰਿਲੀਜ਼ਿੰਗ ਦੀ ਗੱਲ ਸ਼ੁਰੂ ਹੋਈ ਸੀ ਰਾਕੇਸ਼ ਸਰ ਨੇ ਨਵਨੀਤ ਰਾਂ ਨੂੰ ਮੈਸੇਜ ਕੀਤਾ ਸੀ ਔਰ ਰਾਜਵੀਰ ਵੀਰੇ ਨੂੰ ਗਾਣੇ ਭੇਜੇ ਸੀ ਉਹਨਾਂ ਨੇ।
ਗੱਲ, ਹਾਂਜੀ।
ਉਸ ਤੋਂ ਬਾਅਦ ਜਸਵੀਰ ਭਾਜੀ ਜਿਹੜੇ ਜਸ ਰੈਕਰਡਸ ਤੇ ਹੈਗੇ, ਉਹਨਾਂ ਨਾਲ ਡਿਸਕਸ਼ਨ ਹੋਈ। ਉਦੋਂ ਭਾਜੀ ਹੋਰਾਂ ਦੀ ਮੇਹਰ ਫਿਲਮ ਰਿਲੀਜ਼ ਹੋਣੀ ਸੀ ਤੇ ਭਾਜੀ ਕਹਿੰਦਾ ਕਿ ਇਹ ਰਿਲੀਜ਼ ਤੋਂ ਬਾਅਦ ਆਪਾਂ ਇਹਦੀ ਪ੍ਰੀ, ਹਾਂ, ਇਹਦੀ ਪੋਸਟ ਫਿਲਮ ਦੀ ਜਿਵੇਂ ਡਬਿੰਗ ਵਗੈਰਾ ਵੀ ਉਹਦੇ ਸ਼ੁਰੂ ਕਰਦੇ ਆ ਤੇ ਆਪਾਂ ਰਿਲੀਜ਼ ਕਰਾਂਗੇ।
ਇੱਥੇ ਬੈਠਾਂਗੇ ਗੱਲ।
ਪਰ ਕਿਸੇ ਦੇ ਦਿਮਾਗ 'ਚ ਹੀ ਉਹ ਚੀਜ਼ ਨਹੀਂ ਹੈਗੀ ਸੀ। ਬਹੁਤ ਸਾਰੇ, ਚਲੋ ਕਈ ਵਾਰੀ ਕੋਈ ਨੈਗੇਟਿਵ ਮੈਸੇਜ ਕਰਦਾ ਹਨਾ ਸੋਸ਼ਲ ਨੈਟਵਰਕ ਤੇ, ਕੋਈ ਰਿਐਲਿਟੀ ਨਹੀਂ ਜਾਣਦਾ ਹੁੰਦਾ, ਬਿਨਾਂ ਰਿਐਲਿਟੀ ਜਾਣੇ ਉਹ ਕੁਝ ਵੀ ਲਿਖ ਦਿੰਦੇ ਆ।
ਪਰ ਮੈਨੂੰ ਲੱਗਦਾ ਜਿਹੜੀਆਂ ਚੀਜ਼ਾਂ ਦਾ ਜਦੋਂ ਸਮਾਂ ਤੈਅ ਹੈ ਨਾ, ਉਦੋਂ ਹੀ ਹੋਣਾ ਆ।
ਹਾਂ, ਸਮਾਂ ਨਾ ਤਾਂ ਉਹੀ ਆ ਨਾ ਕਿ ਹੁਣ ਕਦੇ ਕਿਸੇ ਦੇ ਦਿਮਾਗ 'ਚ ਵੀ ਨਹੀਂ ਹੈਗਾ ਸੀ ਵੀ ਇਦਾਂ ਚੀਜ਼ਾਂ ਹੋ ਜਾਣੀਆਂ ਨੇ। ਤਾਂ ਹੁਣ ਜਦੋਂ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਆ ਤਾਂ ਬਹੁਤ ਸਾਰੀਆਂ ਫਿਲਮਾਂ ਦਾ ਪਹਿਲਾਂ ਪ੍ਰਮੋਸ਼ਨ ਕੀਤੀ ਵੀ ਆ, ਅੱਗੇ ਵੀ ਕਰਾਂਗੇ, ਪਰ ਪਤਾ ਨਹੀਂ ਇਸ ਫਿਲਮ ਦੇ ਦੌਰਾਨ ਕੁਝ ਵੀ ਸਮਝ 'ਚ ਹੈ ਨਹੀਂ ਹੈ ਨਾ।
ਇੱਦਾਂ ਲੱਗਦਾ ਕਿ ਆਹ ਫਿਲਮ, ਇੱਕ ਤਾਂ ਹੁੰਦਾ ਕਿ ਤੁਸੀਂ ਦਿਲੋਂ ਫਿਲਮ ਕਰਤੀ, ਠੀਕ ਹੈ, ਹੈ ਨਾ, ਇੰਟਰਵਿਊਜ਼ ਕਰ ਰਹੇ ਹੋ, ਜੋ ਤੁਸੀਂ ਕੀਤਾ ਬੋਲਦੇ ਹੋ, ਬਟ ਇਹ ਚੀਜ਼ਾਂ ਦਿਲੋਂ ਨਹੀਂ ਹੁੰਦੀਆਂ ਪਈਆਂ, ਰੂਹ ਰੂਹ ਤੋਂ, ਜਿੱਦਾਂ ਹੁੰਦਾ ਨਹੀਂ ਵੀ ਅਸੀਂ ਰੂਹ ਤੋਂ ਗੱਲ ਕਰਦੇ ਪਏ ਹਾਂ, ਰੂਹ ਨਾਲ ਬੋਲਦੇ ਪਏ ਹਾਂ, ਕਿ ਐਵੇਂ ਲੱਗਦਾ ਕਿ ਉਹ ਕਿਤੇ ਨਾ ਕਿਤੇ ਸਾਨੂੰ ਸੁਣਦਾ ਪਿਆ ਆ, ਹੈ ਨਾ,
ਹੂੰ ਹੂੰ ਜੀ ਜੀ ਹਾਂ ਹਾਂ ਹਾਂ, ਮਤਲਬ ਸੁਣਦਾ ਪਿਆ ਔਰ ਰਿਸਪੌਂਸਿਬਿਲਟੀ ਜ਼ਿਆਦਾ ਫੀਲ ਹੁੰਦੀ ਆ, ਹਾਂ, ਜ਼ਿਆਦਾ ਫੀਲ।
ਰਿਸਪੌਂਸਿਬਿਲਿਟੀ ਜ਼ਿਆਦਾ ਹੈ ਨਾ। ਇੱਕ ਸਾਡੀ ਫੈਮਿਲੀ ਨੂੰ ਵੀ ਲੈ ਕੇ ਨਾ ਰਿਸਪੌਂਸਿਬਿਲਿਟੀ ਹੁੰਦੀ ਹੈ ਬੱਚਿਆਂ ਦੀ ਸਪੈਸ਼ਲੀ, ਸਾਡੇ ਲਈ ਮਾਪੇ, ਮਤਲਬ ਕਿ
ਜੀ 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 ਕਿਉਂਕਿ ਹੁਣ ਉਹ ਜੁੜੇ ਹੋਏ ਆ ਨਾ ਨਾਲ, ਹੁਣ ਉਹਨਾਂ ਨੇ ਫਿਲਮ ਦੇ ਨਾਲ ਉਹ ਜੁੜੀ ਹੋਈ ਆ ਫੈਮਿਲੀ, ਤੇ ਸਾਨੂੰ ਹੁੰਦਾ ਹੈ ਕਿ ਸਾਡੇ ਕੋਲ ਕੁਝ ਇਦਾਂ ਦਾ ਨਾ ਬੋਲਿਆ ਜਾਵੇ ਜਾਂ ਮਤਲਬ ਕੁਝ ਇਦਾਂ ਦਾ ਜੈਸਚਰ ਨਾ ਹੋ ਜਾਵੇ ਜਿਹਦੇ ਤੇ ਰਾਜਵੀਰ ਵੀਰੇ ਦਾ ਜਿਹੜਾ ਔਰਾ ਹੈਗਾ ਉਹਦੇ ਤੇ ਕੋਈ ਇੰਪੈਕਟ ਪਏ ਜਾਂ ਉਹਨਾਂ ਦੀ ਫੈਮਿਲੀ ਤੇ। ਤਾਂ ਰਿਸਪੌਂਸਿਬਿਲਟੀ ਸੱਚੀ ਮਤਲਬ ਇਦਾਂ ਫਸਟ ਟਾਈਮ ਮੈਂ ਤਾਂ ਇਦਾਂ ਫੀਲ ਕਰ ਰਿਹਾ ਕਿਸੇ ਫਿਲਮ ਨੂੰ ਪ੍ਰਮੋਟ ਕਰਦੇ ਹੋਏ।
ਤੁਹਾਡਾ ਇਹ 'ਚ ਕਿਰਦਾਰ ਵੀ ਥੋੜਾ ਜਿਹਾ ਵੱਖਰਾ ਜਿਹਾ ਤੁਸੀਂ ਦੱਸ ਰਹੇ ਸੀ, ਹੈ ਨਾ, ਸੋ ਕਿਵੇਂ ਦਾ ਕਿਰਦਾਰ ਸਾਨੂੰ ਦੇਖਣ ਨੂੰ ਮਿਲੇ?
ਜੀ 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 ਡਿਫਰੈਂਟ। ਹਾਂਜੀ, ਮੈਂ ਨਾ ਜਿਵੇਂ ਬਹੁਤ ਜ਼ਿਆਦਾਤਰ ਕਈ ਵਾਰੀ ਵਿਲਨ ਪਰਫਾਰਮ ਕੀਤੇ ਆ, ਤਾਂ ਰਾਕੇਸ਼ ਭਾਈ ਨਾਲ ਮੈਂ ਪਹਿਲਾਂ ਵੀ ਜਿਵੇਂ ਰੰਗ ਪੰਜਾਬ ਕੀਤੀ ਸੀ, ਉਹਨਾਂ ਨਾਲ ਇੱਕ ਸੰਧੂ ਹੁੰਦਾ ਕੀਤੀ, ਤਾਂ ਉਹਨਾਂ ਨਾਲ ਜਦੋਂ ਵੀ ਕੰਮ ਕਰਦੇ ਆ ਤਾਂ ਉਹ ਹਮੇਸ਼ਾ ਮੈਨੂੰ ਬ੍ਰੇਕ ਕਰਦੇ ਆ।
ਜੀ ਜੀ ਜੀ
ਜੋ ਇੱਕ ਜਿਵੇਂ ਹੁੰਦਾ ਨਾ ਆਪਾਂ ਕੰਫਰਟ ਜ਼ੋਨ 'ਚ ਹੁੰਦੇ ਆ ਵੀ ਹਾਂ ਜੇ ਜੇ ਕਾਮੇਡੀ ਕਰਨੀ ਆ ਤਾਂ ਫਲਾਣੇ ਐਕਟਰ ਨੂੰ ਲੈ ਲਓ, ਤਾਂ ਉਹ ਹਮੇਸ਼ਾ ਮੈਨੂੰ ਡਿਫਰੈਂਟ ਵੇ 'ਚ ਪੇਸ਼ ਕਰਦੇ ਆ।
ਉਹ ਚੋਂ ਕੱਢ ਦੇਣਾ।
ਤੇ ਇਹਦੇ ਵਿੱਚ ਵੀ ਉਹ ਇੱਕ ਸਕੂਲ ਟੀਚਰ ਆ, ਅਸੀਂ ਰਾਜਵੀਰ ਵੀਰਾ ਵੀ ਮਿਊਜ਼ਿਕ ਟੀਚਰ ਹੈਗੇ ਆ, ਨਵਨੀਤ ਵੀ, ਤਾਂ ਉਹ ਬੜਾ ਮਤਲਬ ਜਿਹੜਾ ਮੇਰਾ ਕਰੈਕਟਰ ਆ ਬੜਾ ਇੱਕ ਚੁਲਬੁਲਾ ਜਿਹਾ, ਬੜਾ ਡਿਫਰੈਂਟ ਜਿਹਾ, ਮੈਂ ਵੀ ਕਦੇ ਪਰਫਾਰਮ ਨਹੀਂ ਕੀਤਾ, ਮੰਮਾਜ਼ ਬੋਏ,
ਮਮਸ ਬॉय, ਯੈਸ ਯੈਸ, ਹੈ ਨਾ, ਲਾਈਕ ਮੰਮੀ ਏਦਾਂ
ਵੀ ਮੇਰੇ ਮੰਮੀ ਜੀ ਐਂ ਕਹਿੰਦੇ ਨੇ, ਮੇਰੇ ਮੰਮੀ ਜੀ ਐਂ ਕਹਿੰਦੇ ਨੇ। ਤਾਂ ਉਹ ਆਡੀਅੰਸ ਵੀ ਜਦ ਦੇਖੂਗੀ ਤਾਂ ਉਹਨਾਂ ਨੂੰ ਬੜਾ ਫਰੈਸ਼ ਫੀਲ ਹੋਊਗਾ ਕਿ ਹਾਂ ਕੁਝ ਅਲੱਗ ਹੋ ਸਕਦਾ ਕਿ ਕੋਈ ਮੇਕਰ ਫਿਲਮ ਦੇਖੇ ਤਾਂ ਉਹਨੂੰ ਲੱਗੇ ਕਿ ਅੱਛਾ ਯਾਰ ਵੀ ਇਦਾਂ ਵੀ ਧੀਰਜ ਨੂੰ ਪੇਸ਼ ਕੀਤਾ ਜਾ ਸਕਦਾ।
ਇਹ ਵੀ। ਹਾਂ,
ਸੋ ਇਦਾਂ ਦਾ ਇੱਕ ਡਿਫਰੈਂਟ ਜਿਹਾ।
ਤੁਸੀਂ ਕਦੇ ਸੈੱਟ ਤੇ ਇਦਾਂ ਨਹੀਂ ਹੋਇਆ ਇਹਨਾਂ ਨੂੰ ਛੇੜਿਆ ਹੋਵੇ ਜਾਂ ਰਾਜਵੀਰ ਉਹਨਾਂ ਨੂੰ, ਉਹਨਾਂ ਦੇ ਕਰੈਕਟਰ ਨੂੰ ਲੈ ਕੇ, ਇਹਨਾਂ ਦੇ ਕਰੈਕਟਰ ਨੂੰ ਲੈ ਕੇ, ਜਿਵੇਂ you are mama's boy, ਹੁਣ ਤੂੰ ਉੱਦਾਂ ਹੀ ਗੱਲ ਕਰਦਾ ਪਿਆ ਆ?
ਸਾਡੇ ਤਾਂ ਸੀਨ ਵੀ ਮੋਸਟਲੀ ਇਦਾਂ ਹੀ ਨੇ ਕਿ ਮੈਂ ਇਹਦਾ ਸਿਰ ਹੀ ਖਾ ਰਿਹਾ ਫਿਲਮ ਦੇ ਵਿੱਚ ਕਿ ਮੇਰੀ ਮੰਮੀ ਨੇ ਐਂ ਕਿਹਾ, ਮੇਰੀ ਮੰਮੀ ਨੇ ਤੇਰੇ ਲਈ ਆਹ ਕੁਝ ਬਣਾ ਕੇ ਲਿਆਂਦਾ, ਮੇਰੀ ਮੰਮੀ ਨੇ ਆਹ ਕੁਝ ਬਣਾ।
ਹਾਂ, ਅੱਛਾ, ਮੰਮੀ ਨੂੰ ਲਿਆ ਕਹਿਣਾ ਸੀਗਾ, ਹੈ ਨਾ?
ਨਹੀਂ, ਉਹ ਤਾਂ I think character ਹੈ ਐਂਡ Dheeraj ji himself ਬਹੁਤ ਹੀ ਸੋਹਣੇ ਐਕਟਰ ਨੇ। ਇਹਨਾਂ ਨੂੰ ਤੁਸੀਂ ਕੋਈ ਵੀ ਕੈਰੈਕਟਰ ਦੇ ਦੋ, ਇਹਨਾਂ ਨੇ ਐ ਢਲ ਜਾਣਾ।
He is, no doubt.
ਆਈ ਥਿੰਕ ਉਹ ਸਬਕੌਂਸ਼ੀਅਸਲੀ ਆਪਣੇ ਆਪ ਨੂੰ ਇੰਨਾ ਪ੍ਰਿਪੇਅਰ ਕਰ ਲੈਂਦੇ ਨੇ ਕਿ ਉਹੀ ਕੈਰੈਕਟਰ ਬਣ ਜਾਂਦੇ ਨੇ।
ਹਮ ਜੀ।
ਸੋ I think ਜਦੋਂ ਤੱਕ ਸਾਡਾ ਸ਼ੂਟ ਸ਼ੁਰੂ ਹੋਇਆ, ਅਸੀਂ ਤਾਂ ਪਹਿਲਾਂ ਕਦੇ ਮਿ- ਮਿਲੇ ਵੀ ਨਹੀਂ ਸੀਗੇ।
ਓਕੇ।
ਮੇਰੇ ਲਈ ਪਹਿਲੀ ਪਰਸਨੈਲਿਟੀ ਇਹਨਾਂ ਦੀ ਵਰਮਾ ਜੀ ਵਾਲੀ ਸੀਗੀ। ਇਹ ਤਾਂ ਹੁਣ ਦਿਖਦੇ ਨੇ ਇਦਾਂ ਦੇ। ਸੋ ਮੇਰੇ ਲਈ ਤਾਂ ਮੇਰੇ ਖਿਆਲ ਮਾਸਟਰ ਜੀ, ਵਰਮਾ ਜੀ, ਇਹਨਾਂ ਨੇ ਉਹੀ ਰਹਿਣਾ ਫਿਲਮ ਦੇ।
ਮਾਸਟਰ। ਹਮ ਉਹ ਉਹ ਅਸੀਂ ਬਣਾ- ਹਨਾ, ਜੋ ਪਹਿਲੀ ਚੀਜ਼ ਸਾਡੇ ਮਾਈਂਡ ਦੇ ਵਿੱਚ ਆਈ ਹੁੰਦੀ ਆ, ਕਾਈਂਡ ਆਫ ਉਹ ਇਮੇਜ ਬਣ ਜਾਂਦੀ ਹੈ, ਇਹੋ ਜਿਹੀ ਹੈ ਹਨਾ।
ਉਹ ਇੱਕ ਇਮੇਜ ਬਣ ਜਾਂਦੀ ਨਾ, ਬੰਦਾ- ਬੰਦਾ ਇਹ ਜਿਹਾ ਹੀ ਹੈ। ਸੋ ਬਟ ਅਦਰਵਾਈਜ਼ ਜਦੋਂ ਵੀ ਇਹਨਾਂ ਦੇ ਕੋਈ ਵੀ ਕੈਰੈਕਟਰਸ ਦੇਖੋਗੇ, I think as a as an artist Har actor ਨੂੰ ਇਹੀ ਹੁੰਦਾ ਹੈ ਕਿ ਮੈਨੂੰ ਜਿੰਨੀ ਵੈਰਾਈਟੀ ਕਰਨ ਨੂੰ ਮਿਲੇ, ਮਿਲੇ, ਅਹ, ਉਹ ਵਧੀਆ ਹੈ।
ਮਿਲੇ, ਹਾਂ, ਉਹ ਮੇਰੇ ਲਈ।
ਬਟ I think ਇਹਨਾਂ ਨੂੰ ਜੇ ਤੁਸੀਂ ਇੱਕ ਤਰੀਕੇ ਦਾ ਕੈਰੈਕਟਰ ਵੀ ਦੇ ਦੋਗੇ, ਇਹਨਾਂ ਨੇ ਉਹ ਵੀ ਵੱਖਰਾ ਹੀ ਕਰਨਾ ਹੈ ਹਰ ਵਾਰੀ।
ਹਮ Okay,
That's the beauty of a good actor.
Very nice.
So ਤੁਸੀਂ ਉਹੀ ਚੀਜ਼ ਦੁਬਾਰਾ ਦੁਬਾਰਾ ਰਿਪੀਟ ਨਹੀਂ ਕਰ।
ਮੈਨੂੰ ਲੱਗਦਾ ਇਹ ਚੀਜ਼ ਤੁਸੀਂ ਉਹਨਾਂ ਤੋਂ ਸਿੱਖੀ ਆ, ਕਿਉਂਕਿ ਅਸੀਂ ਬੋਲਦੇ ਉਹੀ ਆ ਜੋ ਚੀਜ਼ ਅਸੀਂ ਸਿੱਖਦੇ ਆ ਜਾਂ ਆਬਜ਼ਰਵ ਕਰਦੇ ਆ।
ਇਹ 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 ਜੀ ਚੀਜ਼ ਨਾ ਸਿੱਖਣੀ ਬਹੁਤ ਔਖੀ ਹੈ। ਮੈਂ ਜੇ ਸਿੱਖ ਗਈ ਉਹਦਾ ਦਸ ਪਰਸੈਂਟ ਵੀ, I think ਮੈਂ ਬਹੁਤ ਬੈਟਰ ਕਰ ਜੂੰਗੀ।
ਅਸੀਂ ਨਾ ਬਹੁਤ ਸਾਰੀਆਂ ਯਾਦਾਂ ਲੈ ਕੇ ਜਾਂਦੇ ਹਾਂ ਜਿਹੜੇ ਵੀ ਮੂਵੀ ਕਰਦੇ ਹਾਂ, ਹਰ ਪ੍ਰੋਜੈਕਟ ਦੇ ਵਿੱਚੋਂ, ਹਰ ਮੂਵੀ ਦੇ ਵਿੱਚੋਂ, ਹਨਾ। ਲਾਈਕ ਅਸੀਂ ਵੀ ਜਦੋਂ ਕੰਮ ਕਰਦੇ ਹਾਂ, ਭਾਵੇਂ ਸਾਡਾ ਕੰਮ ਲਾਈਕ ਥੋੜਾ ਜਿਹਾ ਹਟ ਕੇ ਆ, ਬਟ ਸੇਮ ਸੇਮ ਹੀ ਆ ਕਿਤੇ ਨਾ ਕਿਤੇ। ਅਸੀਂ ਜਦੋਂ ਵੀ ਕੋਈ ਕੰਮ ਕਰਦੇ ਹਾਂ, ਜਦੋਂ ਵੀ ਕੋਈ ਇੰਟਰਵਿਊ ਕਰਦੇ ਹਾਂ, ਕੁਝ ਨਾ ਕੁਝ ਸਿੱਖ ਕੇ ਜਾਂਦੇ ਹਾਂ। ਸੋ ਹੋਪ ਸੋ ਕਿ ਇਸ ਯਮਲਾ ਦੇ ਸੈੱਟ ਤੋਂ ਵੀ ਤੁਸੀਂ ਬਹੁਤ ਸਾਰੀਆਂ ਯਾਦਾਂ ਲੈ ਕੇ ਗਏ ਹੋਣੇ, ਹਨਾ। ਸੋ ਮੈਂ ਜ਼ਰੂਰ ਚਾਹਾਂਗੀ, ਸੋ ਰਾਜਵੀਰ ਸਰ ਨਾਲ ਜੁੜੀਆਂ ਯਾਦਾਂ ਤੁਸੀਂ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ, ਕਿਉਂਕਿ I want ਕਿ ਉਹਨਾਂ ਦੀਆਂ ਗੱਲਾਂ, ਹਨਾ, ਸਾਰੇ ਲੋਕਾਂ ਤੱਕ ਪਹੁੰਚਣ। ਲਾਈਕ ਜਿਵੇਂ ਰਹਿੰਦੇ ਸੀ, ਜਿਵੇਂ ਬੋਲਦੇ ਸੀ, ਜਿਵੇਂ ਉਹ ਸ਼ੁਗਲ ਮੇਲਾ ਲਾਉਂਦੇ ਹੁੰਦੇ ਸੀ, ਸਾਨੂੰ ਪਤਾ ਹੈ ਨਾ, ਬਟ ਜਿਹਨੇ ਨਾਲ ਰਹਿ ਕੇ ਕੰਮ ਕੀਤਾ ਹੁੰਦਾ ਨਾ, ਉਹ ਇੱਕ ਅਲੱਗ ਐਕਸਪੀਰੀਅੰਸ ਹੁੰਦਾ ਆ। ਸੋ ਜਿਵੇਂ ਤੁਸੀਂ ਕਹਿੰਦੇ ਸੀ ਕਿ ਤੁਸੀਂ ਅਕਸਰ ਉਹਨਾਂ ਨੂੰ ਘੁੰਮਣ ਦਾ ਪੁੱਛਦੇ ਰਹਿੰਦੇ ਸੀਗੇ, ਹਨਾ, ਇੱਕ ਉਹ ਕੀ ਕਰਨੀ ਹੁੰਦੀ ਹੈ, ਤੁਸੀਂ ਮੈਨੂੰ ਗਲਾਈਡਿੰਗ ਕਰਦੇ ਨਾ, ਤੁਸੀਂ ਅਕਸਰ ਉਹਨਾਂ ਨੂੰ ਪੁੱਛਦੇ ਰਹਿੰਦੇ ਹੁੰਦੇ ਸੀਗੇ।
ਪਰ ਅਹ, ਜਿਹੜੀ ਗਲਾਈਡਿੰਗ ਕਰਦੇ ਸੀਗੇ, ਹਾਂਜੀ ਹਾਂਜੀ ਹਾਂਜੀ।
ਸੋ ਇੱਕ ਹੁੰਦਾ ਕਿ ਹੁਣ ਜਦੋਂ ਤੁਸੀਂ ਕਰਨ ਜਾਓਗੇ ਨਾ, ਤੁਹਾਨੂੰ ਜ਼ਰੂਰ ਰਾਜਵੀਰ ਹੁਣਾਂ ਦੀ ਯਾਦ ਆਏਗੀ, ਹਨਾ।
ਅਹ, ਮੈਂ ਨਾ ਹੁਣ ਤੱਕ ਇਹ ਗੱਲ ਕਿਸੇ ਵੀ ਇੰਟਰਵਿਊ 'ਚ ਕਹੀ ਨਹੀਂ, ਬਟ ਮੈਂ ਜਦੋਂ ਐਕਚੁਅਲੀ ਜਦੋਂ ਅਹ, ਉਹਨਾਂ ਦੀ ਡੈਥ ਹੋਈ, ਉਸ ਤੋਂ ਇੱਕ ਦਿਨ ਬਾਅਦ ਹੀ ਮੈਂ ਸਕਾਈ ਡਾਈਵਿੰਗ ਕਰਨ ਗਈ ਸੀ।
ਓਕੇ।
ਐਂਡ I think ਕਿਤੇ ਨਾ ਕਿਤੇ ਬੈਕ ਆਫ my mind ਇਹ ਗੱਲ ਸੀਗੀ ਕਿ ਮੈਂ ਪਹਿਲੀ ਵਾਰੀ ਜੇ ਕਿਸੇ ਨੂੰ ਦੱਸਿਆ ਹੋਏਗਾ ਕਿ ਮੈਂ ਸਕਾਈ ਡਾਈਵਿੰਗ ਕਰਨਾ ਚਾਹੁੰਦੀ ਹਾਂ।
ਹਾਂ,
ਐਂਡ I ਮੀਨ, ਮੈਂ ਕਈ ਇੰਟਰਵਿਊਜ਼ 'ਚ ਦੱਸਿਆ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਇੱਥੇ ਕਰੀ, ਉੱਥੇ ਨਾ ਕਰੀ, ਇਹ ਵਧੀਆ, ਉਹ ਵਧੀਆ।
ਇੱਥੇ ਜਾਈ। ਜੀ ਜੀ ਜੀ।
ਬਟ ਜਦੋਂ ਮੈਂ ਆਪ ਕਰਨ ਗਈ, ਕਿਤੇ ਬੈਕ ਆਫ my mind ਉਹ ਸੀਗਾ ਕਿ ਨਹੀਂ ਯਾਰ, ਉਹਨਾਂ ਨੇ ਕਿਹਾ ਸੀ ਕਿ ਨਿਊਜ਼ੀਲੈਂਡ ਕਰਨੀ ਹੈ, ਮੈਂ ਇੱਥੇ ਕਿਉਂ ਕਰ ਰਹੀ ਹਾਂ? But because the thrill and because ਮੈਂ ਕਰਨਾ ਚਾਹੁੰਦੀ ਸੀਗੀ, ਮੈਂ ਉਹ ਕੀਤਾ।
ਹੂੰ
ਬਟ ਮੈਂ ਯਾਦ ਜ਼ਰੂਰ ਕੀਤਾ ਸੀ ਉਹਨਾਂ ਨੂੰ ਕਿ ਮੈਂ ਭਾਵੇਂ ਉਹ ਗਲਾਈਡਿੰਗ ਹੋਏ, ਭਾਵੇਂ ਕਿਸੇ ਵੀ ਚੀਜ਼ ਦਾ ਐਡਵੈਂਚਰ ਹੋਏ, I think ਉਹਨਾਂ ਨੂੰ ਬਹੁਤ ਸ਼ੌਂਕ ਸੀਗਾ। ਐਂਡ ਉਸ ਰਿਸਰਚ ਕਰਦੇ ਸੀਗੇ ਉਹਦੇ ਬਾਰੇ ਕਿ ਇਸ ਇਹ ਚੀਜ਼ ਇੱਥੇ ਚੰਗੀ ਹੈ, ਇਹ ਇੱਦਾਂ ਦਾ ਸੋਹਣਾ ਹੈ, ਸੇਫਟੀ ਬਹੁਤ ਇੰਪੋਰਟੈਂਟ ਹੈ।
ਹੂੰ ਜੀ।
ਐਂਡ ਇਨ ਫੈਕਟ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਗਲਾਈਡਿੰਗ ਕਰਨੀ ਹੈ, ਕਹਿੰਦੇ ਟ੍ਰੇਨਿੰਗ ਲੈਣੀ ਪੈਣੀ ਹੈ। ਮੈਂ ਕਿਹਾ ਟ੍ਰੇਨਿੰਗ? ਕਹਿੰਦੇ ਨਹੀਂ ਤਾਂ ਫਿਰ ਮੇਰੇ ਨਾਲ ਕਰਨ- ਕਰਨੀ ਪਏਗੀ। ਮੇਰੇ I think ਉਦੋਂ ਤੱਕ ਉਹਨਾਂ ਕੋਲ ਉਹ ਟੂ ਸੀਟਰ ਨਹੀਂ ਸੀਗਾ ਜਾਂ ਫਿਰ ਕੁਛ ਤਾਂ ਸੀਗਾ।
ਓਕੇ
ਮੈਨੂੰ ਯਾਦ ਹੈ ਕਿ ਉਹਨਾਂ ਨੇ ਕਿਹਾ ਕਿ ਉਹਦੀ ਟ੍ਰੇਨਿੰਗ ਕਰਨੀ ਪਏਗੀ ਐਂਡ ਉਹਨਾਂ ਨੇ ਇਹ ਵੀ ਦੱਸਿਆ ਕਿੱਥੇ ਜਾ ਕੇ ਕਰਨੀ ਹੈ।
ਓਕੇ
ਸੋ ਉਹ ਰਿਸਰਚ, ਸੇਫਟੀ ਵਾਈਜ਼ ਹਰ ਚੀਜ਼ ਦਾ ਉਹਨਾਂ ਨੇ ਧਿਆਨ ਰੱਖਣਾ। ਇਨਫੈਕਟ ਅਸੀਂ ਦੇਖਦੇ ਹਾਂ ਉਹਨਾਂ ਦੇ ਰਾਈਡਿੰਗ ਦੇ ਵੀਡੀਓਜ਼, ਉਹ ਤਾਂ ਵੀ ਉਹਨਾਂ ਨੇ ਆਪਣੀ ਪੂਰੀ ਗੇਅਰ ਪਹਿਨ ਕੇ ਜਾਣਾ, ਅਹ ਸਭ ਕੁਝ।
ਹਾਂਜੀ, ਪ੍ਰੋਪਰ ਪ੍ਰੋਪਰ ਗੇਅਰ, ਹਾਂ।
ਸੋ I think ਉਹੋ ਜਿਹੀਆਂ ਚੀਜ਼ਾਂ ਹੁਣ ਵੀ ਮੈਨੂੰ ਲੱਗਦਾ ਹੈ ਕਿ ਉਹ ਚੀਜ਼ਾਂ ਅਸੀਂ ਵੀ ਥੋੜੀ ਜਿਹੀ ਸਿੱਖ ਜਾਈਏ ਅਹ ਜਦੋਂ ਕੁਝ ਵੀ ਇਹੋ ਜਿਹਾ ਐਕਸਪੀਰੀਅੰਸ ਹੋਏ ਜਾਂ ਫਿਰ ਕੁਝ ਵੀ ਕਰਨ ਜਾਂਦੇ।
ਹੂੰ
ਅਹ ਦੇਖੋ, ਜੋ ਵੀ ਰੱਬ ਦੀ ਮਰਜ਼ੀ ਹੈ, ਉਹਦੇ ਅੱਗੇ ਤਾਂ ਕਿਸੇ ਦੀ ਨਹੀਂ ਚੱਲਣੀ, but again safety is very important.
ਕਿਸੇ ਦਿਨ ਚੱਲਣੀ ਜੀ। ਜੀ
ਉਦਾਂ ਹੀ ਸੈੱਟ ਤੇ I think ਉਹਨਾਂ ਨੇ ਆਪਣੀ ਹਰ ਚੀਜ਼ ਇੰਨੀ ਪ੍ਰੋਪਰ ਰੱਖਣੀ। Personality was very good, charming and ਸਭ ਤੋਂ ਵੱਡੀ ਗੱਲ ਹੈ ਰਿਸਪੈਕਟਫੁਲ ਐਕਟਰ।
ਜੀ, charming.
ਐਂਡ ਹਰ ਹਰ ਕਰੂ ਲਈ, ਕੋਈ ਵੀ ਬੰਦਾ ਸੈੱਟ ਤੇ ਹੋਏ, ਬਾਹਰ ਹੋਏ, ਉਹਨਾਂ ਨਾਲ ਉਹਨਾਂ ਨੇ ਉਨੇ ਹੀ ਚੰਗੇ ਤਰੀਕੇ ਨਾਲ, ਅਹ, ਉਹ ਬਿਊਟੀ ਹੈ ਇੱਕ ਇਨਸਾਨ ਦੀ।
ਹਾਂ, ਇਹ ਚੀਜ਼ ਉਹਨਾਂ ਦੀ ਬੜੀ, ਇਹ ਮੈਨੂੰ ਲੱਗਦਾ ਕਿ ਅ, ਇੱਕ ਕਿਰਦਾਰ ਜਿਹਦੀ ਮੈਂ ਗੱਲ ਕੀਤੀ ਨਾ, ਕਿਰਦਾਰ ਦੀ ਮਹਿਕ ਜਿਹੜੀ ਬਿਖੇਰ ਕੇ ਗਏ ਪੋਜ਼ਿਟਿਵਲੀ, ਉਹ ਇਹੀ ਹੁੰਦੀ ਹੈ, ਹਨਾ?
ਹਾਂਜੀ, ਉਹ ਕੋਈ ਵੀ ਜੇ ਇੱਕ ਵਾਰੀ ਵੀ ਮਿਲਿਆ ਹੋਏਗਾ ਨਾ, ਉਹਨੇ ਵੀ ਕਹਿਣਾ ਹਾਂ ਮੈਂ ਮਿਲਿਆ ਸੀ, ਬਹੁਤ ਚੰਗੇ ਸੀਗੇ, ਹੈ ਨਾ?
ਮੈਂ ਇੱਕੋ ਵਾਰੀ ਮਿਲੀ ਹਾਂ, ਮੈਂ ਇੱਕੋ ਵਾਰੀ ਮਿਲੀ ਹਾਂ ਉਹਨਾਂ ਨੂੰ ਤੇ ਲਾਈਕ ਉਹ ਵਾਈਬ ਹੁੰਦੀ ਹੈ ਨਾ, ਉਹ ਜਿਹੜੀ ਆ ਜਾਂਦੀ ਆ। ਬਟ ਵੀਰੇ, ਇੱਕ ਨਾ ਦੁਖਾਂਤ ਇੱਕ ਚੀਜ਼ ਦਾ ਲੱਗਦਾ ਮੈਨੂੰ ਅ, ਕਿ ਕਈ ਵਾਰ ਨਾ ਅਸੀਂ ਕਿਸੇ ਕਲਾਕਾਰ ਨੂੰ ਜਾਂ ਕਿਸੇ ਇਨਸਾਨ ਨੂੰ ਪਛਾਣਨ ਦੇ ਵਿੱਚ ਦੇਰੀ ਕਰ ਦਿੰਦੇ ਆ ਤੇ ਜਦ ਤੱਕ ਸ਼ਾਇਦ ਕਿਤੇ ਨਾ ਕਿਤੇ ਸਾਡੇ ਕੋਲ ਟੁੱਟ ਜਾਂਦਾ ਹੈ ਜਾਂ ਫਿਰ ਦੂਰ ਚਲਾ ਗਿਆ ਹੁੰਦਾ ਹੈ ਨਾ। ਇਹ ਚੀਜ਼ ਅਸੀਂ ਕਿਉਂ ਏਦਾਂ ਕਰਦੇ ਹਾਂ? ਮਤਲਬ ਇਹਦਾ ਪੁਆਇੰਟ ਆਫ View ਮੈਂ ਜਾਨਣਾ ਚਾਹੁੰਦੀ ਹਾਂ ਤੁਹਾਡਾ।
ਇਹ ਮੈਨੂੰ ਲੱਗਦਾ ਕਿ ਸਿਰਫ ਆਪਾਂ ਆਰਟਿਸਟ ਦੇ ਤੌਰ ਤੇ ਹੀ ਨਹੀਂ, I think life ਦੇ ਵਿੱਚ ਵੀ ਅਸੀਂ ਇਦਾਂ ਦੇ ਹੀ ਹੈਗੇ ਆ। ਪਤਾ ਨਹੀਂ ਅਸੀਂ ਹੁਣ ਡਿਜ਼ਾਈਨ ਉਵੇਂ ਦਾ ਬਣਾ ਲਿਆ, ਸਾਡੀ ਸੁਸਾਇਟੀ ਦਾ, ਸਾਡੀ ਨੇਚਰ ਦਾ ਡਿਜ਼ਾਈਨ ਉਵੇਂ ਬਣ ਗਿਆ ਹੈ ਕਿ ਅਸੀਂ ਅਹਿਮੀਅਤ ਬਾਅਦ ਚ ਸਮਝਦੇ ਹਾਂ, ਜਾਂ ਸਾਡੇ ਕੋਲ ਜਦੋਂ ਘਰ 'ਚ ਕੋਈ ਚੀਜ਼ ਆ, ਅਸੀਂ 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 ਨਾ ਹਮੇਸ਼ਾ ਜਿਹੜੀ ਚੀਜ਼ ਸਾਡੇ ਕੋਲ ਹੈਗੀ ਆ ਉਹਦੀ ਅਹਿਮੀਅਤ ਨਹੀਂ ਸਮਝਦੇ।
ਹਾਂ ਜੀ,
ਉਹ ਚਾਹੇ ਘਰ 'ਚ ਕੋਈ ਚੀਜ਼ ਹੈਗੀ ਆ, ਚਾਹੇ ਆਪ ਕੋਈ ਆਰਟਿਸਟ ਹੈਗਾ, ਜਦੋਂ ਉਹ ਚਲਾ ਜਾਂਦਾ ਸਾਨੂੰ ਫਿਰ ਅਹਿਮੀਅਤ ਪਤਾ ਲੱਗਦੀ। ਇਹ ਮੈਨੂੰ ਲੱਗਦਾ ਕਿ ਅਸੀਂ ਨਾ ਸਾਡੀ ਬਹੁਤ ਸਾਲਾਂ ਤੋਂ ਅਸੀਂ ਚਲਦੇ ਚਲਦੇ ਸਾਡੀ ਨੇਚਰ 'ਚ ਹੀ ਇਹ ਆ ਗਿਆ, ਔਰ ਇਹ ਚੇਂਜ ਹੋਣੀ ਨਹੀਂ ਹੋਣੀ ਮੈਨੂੰ ਮੈਂ ਨਹੀਂ ਸਮਝ ਸਕਦਾ, ਪਤਾ ਨਹੀਂ ਇਹ ਚੇਂਜ ਹੋਊਗੀ ਜਾਂ ਇਦਾਂ ਹੀ ਚੱਲਦਾ ਰਹੂਗਾ, ਜਾਂ ਇਹ ਪੀਕ ਹੈਗੀ ਆ ਜਾਂ ਇਸ ਤੋਂ ਵੀ ਖਤਰਨਾਕ ਹੋਣਾ, ਪਤਾ ਨਹੀਂ।
ਪਤਾ ਲੱਗਦੀ ਹੈ।
ਲਾਈਫ ਹੁਣ ਅਨਸਰਟਨ, ਮਤਲਬ ਬਹੁਤ ਹੌਚ-ਪੌਚ ਹੋਈ।
ਤੁਸੀਂ ਇਹ ਚੀਜ਼ ਇਹ ਚੀਜ਼ ਆਪਣੀ ਮਤਲਬ ਕਿ ਵੈਸੇ ਇਹ ਅਪਲਾਈ ਕੀਤੀ ਹੈ ਕਾਈਂਡ ਆਫ, ਇਹ ਚੀਜ਼ ਤੁਹਾਨੂੰ ਆਬਜ਼ਰਵ ਹੋਈ ਕਈ ਵਾਰ ਜ਼ਿੰਦਗੀ ਦੇ ਵਿੱਚ ਵੀ ਹਾਂ ਵੀ ਆਹ ਚੀਜ਼ਾਂ ਕਦਰਾਂ ਕੀਮਤਾਂ ਅਸੀਂ ਟਾਈਮ ਤੇ ਨਹੀਂ ਕਰਦੇ ਹੈਗੇ?
ਹਰ ਕਿਸੇ ਨੇ ਫੇਸ ਕੀਤੀ ਹੋਣੀ, ਮਤਲਬ ਮੈਨੂੰ ਲੱਗਦਾ ਹਰ ਕਿਸੇ ਨੇ ਫੇਸ ਕੀਤੀ ਹੋਣੀ ਵੀ ਯਾਰ ਮੈਂ ਉਦੋਂ ਉਹ ਚੀਜ਼ ਦੀ ਅਹਿਮੀਅਤ ਨੂੰ ਨਹੀਂ ਸਮਝਿਆ।
ਹਰ ਕਿਸੇ ਨੇ ਕੀਤੀ ਹੁੰਦੀ ਹੈ, ਹਾਂ।
ਤਾਂ ਮੈਨੂੰ ਲੱਗਦਾ ਕਿ ਲਾਈਫ ਲੈਸਨ ਵੀ ਹੁੰਦੇ ਆ, ਸ਼ਾਇਦ ਕੁਦਰਤ ਦਾ ਸਿਖਾਉਣ ਦਾ ਤਰੀਕਾ ਇਦਾਂ ਹੈ।
ਤੇ ਅੱਜ ਆਹ ਚੀਜ਼। ਹੂੰ
ਸਾਡੇ ਸਮਝਣ ਦਾ ਤਰੀਕਾ ਇਦਾਂ, ਸ਼ਾਇਦ ਅਸੀਂ ਕਈ ਵਾਰੀ ਇੱਕ ਵਾਰੀ ਗਲਤੀ ਕਰਕੇ ਵੀ ਨਹੀਂ ਸੰਭਲਦੇ, ਸ਼ਾਇਦ ਅਸੀਂ ਗਲਤੀਆਂ ਤੋਂ ਗਲਤੀਆਂ ਕਈ ਵਾਰੀ ਕਰ ਲੈਂਦੇ ਹਾਂ।
ਤਰੀਕ
ਅਸੀਂ ਆਪਦੀ ਨੇਚਰ ਨੂੰ ਹੀ ਲਾਈਕ ਉਵੇਂ ਬਣਾ ਲਿਆ ਵੀ ਅਸੀਂ ਕਿਸੇ ਦੀ ਅਹਿਮੀਅਤ ਨੂੰ, ਇਨਸਾਨਾਂ ਦੀ ਖਾਸ ਕਰਕੇ ਅਸੀਂ ਅਸੀਂ ਉਸ ਟਾਈਮ 'ਚ ਹੈਗੇ ਆ ਕਿ ਅਸੀਂ ਡੌਗਸ ਨੂੰ ਜਾਂ ਕਿ ਉਹ ਬਹੁਤ ਪਿਆਰ ਕਰਦੇ ਆ, ਤਾਂ ਸ਼ਾਇਦ ਇਨਸਾਨਾਂ ਨੂੰ ਅਸੀਂ ਉਨੀ ਅਹਿਮੀਅਤ ਨਹੀਂ ਦਿੰਦੇ ਆਪਦੀ ਲਾਈਫ 'ਚ, ਮੈਨੂੰ ਐਂ ਲੱਗਦਾ।
ਜੀ, ਇਨਸਾਨਾਂ ਦੀ। ਇਹ ਐਕਸਪੈਕਟੇਸ਼ਨਸ ਉੱਥੇ ਉਹ ਆ ਜਾਂਦੀ ਹੈ ਨਾ।
ਜੀ ਜੀ ਹਾਂ,
ਬਿਲਕੁਲ ਜੀ। I don't have words, ਮਤਲਬ ਕਿ ਇਹਦੇ ਲਈ ਮੇਰੇ ਕੋਲ ਸੱਚੀ ਸ਼ਬਦ ਨਹੀਂ ਹੈਗੇ, ਬਟ ਮੈਂ ਪੁਆਇੰਟ ਆਫ View ਜਾਨਣਾ ਚਾਹੁੰਦੀ ਸੀ, ਲਾਈਕ ਤੁਹਾਡਾ ਤੁਹਾਡਾ ਕੀ ਕਹਿਣਾ ਇਸ ਤੇ?
ਮੈਨੂੰ ਲੱਗਦਾ ਬਿਲਕੁਲ ਠੀਕ ਗੱਲ ਕਹਿ ਰਹੇ ਨੇ, ਬਟ ਮੈਂ ਇਹ ਵੀ ਐਡ ਕਰੂੰਗੀ, ਸ਼ਾਇਦ ਅਸੀਂ ਕਿਤੇ ਨਾ ਕਿਤੇ ਵੀ ਆਰ ਫਾਲਿੰਗ ਸ਼ਾਰਟ ਆਪਣੇ ਵੱਲੋਂ ਕਿਸੇ ਨੂੰ ਇਹ ਫੀਲ ਕਰਾਉਣ ਲਈ ਕਿ ਅਹ, ਅਸੀਂ ਇੱਕ ਦੂਜੇ ਲਈ ਇੰਪੋਰਟੈਂਟ ਹੋ ਸਕਦੇ ਹਾਂ।
ਓਕੇ।
You know ਕੋਈ ਵੀ ਤਾਲੀ ਇੱਕ ਹੱਥ ਤੋਂ ਨਹੀਂ ਵੱਜਦੀ।
ਹੂੰ
ਸੋ ਉਹਦੇ ਲਈ I think ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਐਨੀਮਲਸ ਨੂੰ ਡੈਫੀਨਿਟਲੀ ਪ੍ਰੈਫਰੈਂਸ ਦਿੰਦੇ ਆ, ਸਾਡੇ ਨਾਲ ਕੋਈ ਬੈਠੇ ਹੋਏ, ਹੁਣ ਚਾਰ ਬੰਦੇ ਇੱਕ ਟੇਬਲ ਤੇ ਬੈਠੇ ਆਪਣੇ ਫੋਨ ਤੇ ਹੀ ਲੱਗੇ ਰਹਿੰਦੇ ਆ, ਹਨਾ?
ਹੂੰ
ਅਸੀਂ ਉਨੀ ਇੰਪੋਰਟੈਂਸ ਕਿਸੇ ਨੂੰ ਦਿੰਦੇ ਨਹੀਂ ਕਿ ਅ- ਅਸੀਂ ਬਹੁਤ ਕਲੋਜ਼ਡ ਤੇ ਆਪਣੇ ਆਪਣੇ ਜਿ- ਜੋਗੇ ਹੋ ਗਏ ਹਾਂ ਕਿ ਮੇਰਾ ਐਂਟਰਟੇਨਮੈਂਟ, ਮੇਰਾ ਫੋਨ, ਮੇਰੀਆਂ ਕਿਤਾਬਾਂ, ਅ, ਮੇਰਾ ਆਪਣਾ ਐਕਸਪੀਰੀਅੰਸ, ਜੇ ਤੁਸੀਂ ਨਹੀਂ ਕਰਨਾ ਤੁਸੀਂ ਨਾ ਕਰੋ, ਮੈਂ ਇਕੱਲੇ ਚੱਲ ਜਾਣਾ। ਸੋ ਸ਼ੇਅਰਿੰਗ ਕਿਤੇ ਨਾ ਕਿਤੇ ਘਟਦੀ ਜਾ ਰਹੀ ਹੈ ਐਂਡ ਐਜ਼ ਐਨ ਇੰਡੀਵਿਜੂਅਲ ਅਸੀਂ ਉਹਨੂੰ ਐਕਸੈਪਟ ਕਰ ਰਹੇ ਹਾਂ because ਅਸੀਂ ਆਪਣਾ ਐਕਸਪੀਰੀਅੰਸ ਨਹੀਂ ਅ, ਛੱਡਣਾ ਚਾਹੁੰਦੇ ਕਿਉਂਕਿ ਕਿਸੇ ਹੋਰ ਨੇ ਨਹੀਂ ਕਰਨਾ।
ਸ਼ੇਅਰਿੰਗ ਨਹੀਂ ਰਹਿ ਗਈ ਸਾਡੇ 'ਚ। ਹੂੰ
ਉਹ ਮਿਡਲ ਗਰਾਊਂਡ ਜਿਹੜਾ ਫਾਈਂਡ ਕਰਨ ਦੀ ਜ਼ਰੂਰਤ ਹੈ ਨਾ, I think ਪਹਿਲਾਂ ਕਹਿੰਦੇ
ਇੱਕ ਇੱਕ ਇਹ ਵੀ ਹੈ ਨਾ ਕਿ ਅਸੀਂ ਆਪ ਨਹੀਂ ਬਦਲਣਾ ਚਾਹੁੰਦੇ, ਅਸੀਂ ਸਾਹਮਣੇ ਵਾਲਿਆਂ ਨੂੰ ਬਦਲਣਾ ਚਾਹੁੰਦੇ।
Very true.
I think ਪਹਿਲਾਂ
ਇਹ ਮਤਲਬ ਬਹੁਤ ਹੈਗਾ ਕਿ ਮੈਨੂੰ ਇਹ ਲੱਗਦਾ ਕਿ ਆ ਆਪ
ਪਰ this is ਇੰਪੋਸੀਬਲ ਐਕਚੁਅਲ ਦੇ ਵਿੱਚ, ਉਹ ਚੀਜ਼ ਗਲਤ ਆ, ਹਨਾ?
ਹਾਂ,
ਉਹ ਉੱਥੇ ਆ ਜਾਓ।
ਪਹਿਲਾਂ ਦੇ ਲੋਕ ਬਹੁਤ ਗਿਵਿੰਗ ਹੁੰਦੇ ਸੀਗੇ, ਹੈ ਨਾ?
ਹੂੰ
ਅਹ, ਪਰ ਤੁਸੀਂ ਇੱਕ ਦੂਜੇ ਲਈ ਕੰਪਰੋਮਾਈਜ਼ਸ ਵੀ ਕਰਨੇ, ਤੁਸੀਂ ਕੋਈ ਚੀਜ਼ ਕਿਸੇ ਨੇ ਕ- ਕਹਿਤੀ, ਤੁਸੀਂ ਇੱਕ ਦੂਜੇ ਲਈ ਉਹ ਕਰਦੇ ਹੁੰਦੇ ਸੀਗੇ।
ਬੁਰਾ ਨਹੀਂ ਮੰਨਦੇ ਸੀਗੇ ਉੱਥੇ।
ਬੁਰਾ ਨਹੀਂ, ਬੁਰਾ ਤਾਂ ਹੁਣ ਹੁਣ ਬੁਰਾ ਹੀ ਮੰਨਣਾ ਛੱਡਤਾ। ਬੁਰਾ ਮੰਨੋ, ਮੈਂ ਕਹਿੰਨੀ ਥੋੜਾ ਬੁਰਾ ਮੰਨੋ, ਮੈਨੂੰ ਲੱਗਦਾ ਹੈ ਫਿਰ ਥੋੜੀ ਉਹ ਜਿਹੜੀ ਰਿਲੇਸ਼ਨਸ਼ਿਪ ਦੀ ਉਹ ਹੁੰਦੀ ਹੈ ਨਾ।
ਓਕੇ।
ਹੁਣ ਅਸੀਂ ਕਹਿੰਦੇ ਆ ਕਿ ਮੈਨੂੰ ਫਰਕ ਨਹੀਂ ਪੈਂਦਾ, I love myself. You must love yourself, but ਫਰਕ ਪੈਣਾ ਚਾਹੀਦਾ ਹੈ।
ਫਰਕ ਪੈਣਾ ਚਾਹੀਦਾ। ਇੱਕ ਐਡ ਆਉਂਦੀ ਹੁੰਦੀ ਸੀ, ਮੈਨੂੰ ਯਾਦ ਆ, ਉਹ ਟ੍ਰੇਨ ਤੇ ਜਿੱਥੇ ਫਾਟਕ ਲੱਗੇ ਹੁੰਦੇ ਸੀ, ਕਈ ਵਾਰੀ ਆਪਾਂ ਕਾਹਲ ਚ ਲੰਘਦੇ ਆ, ਥੱਲੋਂ ਮੋਟਰਸਾਈਕਲ ਤੇ ਉਹ ਟ੍ਰੇਨ ਥੱਲੇ ਆ ਜਾਂਦਾ, ਤੇ ਉਹ ਉਹ ਉਹਨੂੰ ਨਾਲ ਦਾ ਕਹਿੰਦਾ ਕਹਿੰਦਾ ਵੀ ਟ੍ਰੇਨ ਆਉਂਦੀ ਪਈ ਆ, ਵੀ ਉਹ ਵੀ ਰੁਕ ਜਾ।
ਕਿਹੜੀ? ਹਾਂਜੀ।
ਉਹ ਕਹਿੰਦਾ ਯਾਰ ਕੋਈ ਫਰਕ ਨਹੀਂ ਪੈਂਦਾ।
ਤੇ ਫਿਰ ਉਸ ਤੋਂ ਬਾਅਦ ਕੱਟ ਟੂ ਫੋਟੋ ਆਉਂਦੀ ਸੀ, ਉਹਦੀ ਦੀਵਾਰ ਤੇ ਫੋਟੋ ਲੱਗੀ ਹੋਈ ਆ, ਉੱਤੇ ਹਾਰ ਚੜੇ ਹੋਏ, ਤੇ ਉਹ ਨਾ ਫੋਟੋ ਦੇ ਵਿੱਚੋਂ ਬਾਹਰ ਆ ਕੇ ਕਹਿੰਦਾ ਕਿ ਫਰਕ ਤੋਂ ਪੜਤਾ ਹੈ।
ਹੂੰ ਫਰਕ ਤਾਂ ਪੜ
ਤਾਂ ਉਹ ਫਰਕ ਤੋਂ ਪੜਤਾ ਹੈ ਬਹੁਤ ਇੰਪੋਰਟੈਂਟ, ਕਿ ਉਹ ਉਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਹਾਂ ਯਾਰ, ਫਰਕ ਪੈਂਦਾ ਨਿੱਕੀ ਨਿੱਕੀ ਚੀਜ਼ ਬੋਲਣ ਤੋਂ ਪਹਿਲਾਂ, ਕਿਉਂਕਿ ਆਪਾਂ ਹੁਣ ਸੋਚਦੇ ਨਹੀਂ ਨਾ।
ਹੂੰ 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 ਹਾਂ
ਨਵਨੀਤ ਨੇ ਬੜੀ ਸੋਹਣੀ ਗੱਲ ਕਹੀ ਕਿ ਆਪਾਂ ਨੂੰ ਇਹ ਨਹੀਂ ਲੱਗਦਾ ਵੀ ਹਾਂ ਕੁਝ ਵੀ ਬੋਲ ਦਿਆਂਗੇ ਆਪਾਂ, ਫਰਕ ਹੀ ਨਹੀਂ ਪੈਣਾ। ਨਹੀਂ, ਫਰਕ ਪੈਂਦਾ ਹੈ।
ਫਰਕ ਪੈਂਦਾ। ਮੈਨੂੰ ਲੱਗਦਾ ਅੱਜ ਕੱਲ ਜਿਹੜਾ ਅਸੀਂ ਇਹਨਾਂ ਮੈਂਟਲ ਹੈਲਥ ਬਾਰੇ ਵੀ ਗੱਲ ਕਰਦੇ ਆ ਨਾ, ਸਾਰੇ ਇੰਨੇ ਕਲੋਜ਼ ਹੋ ਗਏ, ਕਹਿੰਦੇ ਨਹੀਂ, ਕਿਸੇ ਨੇ ਕੁਝ ਕਿਹਾ ਤਾਂ ਮੈਨੂੰ ਫਰਕ ਨਹੀਂ ਪੈਂਦਾ। ਨਹੀਂ, ਫਰਕ ਪੈਂਦਾ ਹੈ, ਫਰਕ ਪੈਣਾ ਵੀ ਚਾਹੀਦਾ। ਤੁਸੀਂ ਹਿਊਮਨ ਹੈਗੇ ਹੋ, ਤੁਹਾਡੀ ਜਿਹੜੀ ਨੇਚਰ ਹੈ ਉਹ ਹਿਊਮਨ ਨੇਚਰ ਨੂੰ ਤੁਸੀਂ ਕਲੋਜ਼ ਨਹੀਂ ਕਰ ਸਕਦੇ।
ਹਾਂ, ਅਸੀਂ ਥੋੜਾ ਜਿਹਾ
ਐਂਡ ਜਦੋਂ ਤੱਕ ਐਕਸਪ੍ਰੈਸਿਵ ਰਹੋਗੇ, ਤੁਸੀਂ ਮੈਂਟਲੀ ਠੀਕ ਰਹੋਗੇ। ਆਈ ਮੀਨ, ਐ ਨਹੀਂ ਕਿ ਰੌਲਾ ਹੀ ਪਾਓ ਹਰ ਪਾਸੇ, ਬਟ ਫਿਰ ਵੀ ਐਕਸਪ੍ਰੈਸਿਵ ਹੋਵੋਗੇ ਤੁਸੀਂ, ਆਪਣੇ ਦਿਲ ਦੀ ਗੱਲ ਤੇ ਕਿਸੇ ਨੂੰ ਦੱਸੋਗੇ, ਤਾਂ ਹੀ ਤੁਸੀਂ ਆਪ ਠੀਕ ਰਹੋਗੇ।
ਨਹੀਂ ਥੋ ਹਾਂ ਹੂੰ
ਆਪਣੇ ਆਪ ਨੂੰ ਇੱਕਦਮ ਕਲੋਜ਼ ਕਰ ਦੋਗੇ,
ਘੁੱਟ ਕੇ ਜੇ ਰੱਖਣਾ ਮੈਨੂੰ ਲੱਗਦਾ ਉਹ ਸਹੀ ਨਹੀਂ ਹੁੰਦਾ ਹੈ ਨਾ।
ਇਹ ਅਸੀਂ ਕਹਿਣਾ ਸ਼ੁਰੂ ਹੋ ਗਏ ਕਿ ਬਹੁਤ ਸਟਰੈਂਥ ਵਾਲੀ ਗੱਲ ਹੈ ਕਿ ਨਹੀਂ, ਮੈਂ ਕਿਸੇ ਨੂੰ ਆਪਣੇ ਬਾਰੇ ਦੱਸਦਾ ਨਹੀਂ ਜਾਂ ਦੱਸਦੀ ਨਹੀਂ, ਮੈਂ ਬਹੁਤ ਸਟਰੋਂਗ ਹਾਂ, ਮੈਨੂੰ ਫਰਕ ਨਹੀਂ ਪੈਂਦਾ। ਤੁਸੀਂ ਐਕਸਪ੍ਰੈਸ ਕਰਕੇ ਦੇਖੋ, ਫਿਰ ਤੁਹਾਡੀ ਸਟਰੈਂਥ ਦਿਖੇਗੀ।
ਹੂੰ
ਉਹ ਐਕਸਪ੍ਰੈਸ਼ਨ ਚ ਉਹ ਤੁਹਾਨੂੰ
ਇਹ ਡਰ ਹੁੰਦਾ ਮਨ ਦੇ ਵਿੱਚ ਕਿਤੇ ਨਾ ਕਿਤੇ, ਹੈ ਨਾ, ਉਹ ਡਰ ਹੀ।
ਉਹ ਡਰ ਹੈ, ਤਾਂ ਕਰਕੇ ਨਹੀਂ ਤੁਸੀਂ ਐਕਸਪ੍ਰੈਸ ਕਰ ਸਕਦੇ।
ਬਿਲਕੁਲ ਸਹੀ ਜੀ। ਮੈਨੂੰ ਲੱਗਦਾ ਕਿ ਗੱਲਾਂ ਬਾਤਾਂ ਹੋਰ ਲੰਬੀਆਂ ਹੋ ਜਾਣੀਆਂ, ਇਹ ਸੱਚੀ ਨਹੀਂ ਖਤਮ ਹੋਣੀਆਂ ਹੈਗੀਆਂ, ਬਟ ਮੈਂ ਇਹੀ ਕਹਿਣਾ ਚਾਹਾਂਗੀ all the very best. I know ਕਿ ਅ, ਆਪਾਂ ਬਹੁਤ ਵਾਰੀ ਮਿਲਿਆ, ਲਾਈਕ ਗੱਲਾਂ ਵੀ ਹੋਈਆਂ ਕਿ ਜਿਹੜੀ ਅ, ਇਹਦੀ ਸਾਰੀ ਕਮਾਈ ਜਾਣੀ ਆ, ਲਾਈਕ ਹੋਪ ਸੋ ਹੈ ਨਾ, ਉਹ ਜਿੰਨੀ ਹੋ ਸਕੇ ਕਿ ਫੈਮਿਲੀ ਦੇ ਲਈ ਜਾਵੇ।
Thank you, thank you ਜੀ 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 ਫੈਮਿਲੀ ਫੈਮਿਲੀ ਲਈ।
ਐਂਡ ਮੈਨੂੰ ਲੱਗਦਾ ਉਹਨਾਂ ਦੇ ਦੋਸਤ ਆ, ਫਿਲਮ ਦੀ ਸਾਰੀ ਸਟਾਰ ਕਾਸਟ ਐਂਡ ਬਹੁਤ ਸਾਰੇ ਲੋਕ ਉਹਨਾਂ ਦੇ ਨਾਲ ਹਮੇਸ਼ਾ ਖੜੇ ਰਹਿਣਗੇ ਜਿਹੜੇ ਉਹਨਾਂ ਦੇ ਆਪਣੇ ਨੇ, ਅ, ਚਾਹੇ ਉਹ ਕਲਾਕਾਰ ਭਾਈਚਾਰਾ ਕਿਉਂ ਨਾ ਹੋਵੇ ਜਾਂ ਫਿਰ ਉਹਨਾਂ ਨੂੰ ਪਿਆਰ ਕਰਨ ਵਾਲੇ ਔਰ ਜਿਨ੍ਹਾਂ 'ਚ ਇਨਸਾਨੀਅਤ ਆ, ਮੈਨੂੰ ਲੱਗਦਾ ਹੈ ਨਾ।
ਜੀ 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 Thank you,
And all the very best and bless you to your team and to you.
thank you, thank you.
Thank you so much. ਉਮੀਦ ਕਰਦੀ ਹਾਂ ਜੀ ਗੱਲਬਾਤ ਚੰਗੀ ਲੱਗੀ ਹੋਣੀ ਆ। ਸੋ ਜੀ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਯਮਲਾ ਦੇਖਣ ਜ਼ਰੂਰ ਜਾਇਓ। ਇਹ ਤੁਸੀਂ ਆਖਰੀ ਵਾਰ ਹੋਵੋਗੇ ਅ, ਜਦੋਂ ਤੁਸੀਂ ਦੇਖੋਗੇ ਅ, ਰਾਜਵੀਰ ਜਵੰਦਾ ਨੂੰ ਸਿਨੇਮਾ ਘਰਾਂ ਦੇ ਵਿੱਚ। I think ਬਾਅਦ ਵਿੱਚ O T T ਤੇ ਵੀ ਆ ਜਾਵੇਗੀ, ਬਟ ਜੋ ਸਿਨੇਮੇ 'ਚ ਦੇਖਣ ਦਾ ਸਵਾਦ ਹੁੰਦਾ ਉਹ ਵੱਖਰਾ ਹੁੰਦਾ। ਸੋ ਜੀ ਪੂਰੀ ਟੀਮ ਨੂੰ ਦੇਖਣ ਜ਼ਰੂਰ ਜਾਇਓ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਨੂੰ। ਸਤਿ ਸ਼੍ਰੀ ਅਕਾਲ ਜੀ।